ਟਾਈਮ ਤੁਸੀਂ ਮੇਰੇ ਪਿਛਲੇ ਪਾਸੇ ਦੇਖ ਰਹੇ ਹੋ ਜੀ ਅਫਰੀਕਾ ਦੀ ਸਾਰਿਆਂ ਤੋਂ ਉੱਚੀ ਬਿਲਡਿੰਗ, ਤੇ ਜਿਹੜੇ ਪੁਲ ਤੇ ਆਪਾਂ ਖੜ੍ਹੇ ਆਂ ਯਾਰ, ਇਹਨੂੰ ਦੇਖ ਕੇ ਤੁਸੀਂ ਕਹਿ ਨਹੀਂ ਸਕਦੇ ਕਿ ਆਪਾਂ ਅਫਰੀਕਾ ਘੁੰਮ ਰਹੇ ਆਂ। ਐਡਾ ਸੋਹਣਾ, ਐਡਾ ਤਕੜਾ ਸ਼ਹਿਰ ਬਣਿਆ ਹੋਇਆ ਜੀ ਇਹ। ਉਹ ਬਿਲਡਿੰਗ ਬਣਾਈ ਆ ਬੈਲਜੀਅਮ ਵਾਲਿਆਂ ਨੇ। 530 ਮਿਲੀਅਨ ਯੂਰੋ ਖਰਚ ਕੀਤੇ ਗਏ ਨੇ ਇਸ ਪੁਲ ਨੂੰ ਬਣਾਉਣ ਵਾਸਤੇ। ਪਰ ਅਫਰੀਕਾ ਦੇ ਵਿੱਚ ਚਾਈਨਾ ਇੱਕ ਮਾਮਲੇ 'ਚ ਇੰਡੀਆ ਤੋਂ ਪਿੱਛੇ ਰਹਿ ਗਿਆ ਸੀ। ਬਹੁਤ ਬੁਰੀ ਤਰ੍ਹਾਂ ਚਾਈਨਾ ਇੰਡੀਆ ਤੋਂ ਹਾਰਿਆ। ਉਹ ਹਾਰਿਆ ਜੀ ਮੋਟਰਸਾਈਕਲ ਵਾਲੇ ਮਾਮਲੇ 'ਚ। ਚਾਈਨਾ ਦੇ ਮੋਟਰਸਾਈਕਲ ਚੱਲਦੇ ਹੁੰਦੇ ਸੀ ਅਫਰੀਕਾ ਦੇ ਵਿੱਚ। ਟੈਕਸੀ ਕਿੱਥੇ ਕੁ ਪਹੁੰਚ ਗਈ, ਮੈਂ ਆਪਦੇ ਫੋਨ ਦੇ ਵਿੱਚ ਉਲਝਿਆ ਹੋਇਆ ਸੀ। ਮੇਰੇ ਸਾਈਡ ਤੇ ਨਾ ਦੋ ਕੁ ਕੁੜੀਆਂ ਖੜ੍ਹੀਆਂ ਸੀ, ਮੈਨੂੰ ਪਤਾ ਸੀ ਵੀ ਕੁੜੀਆਂ ਇੱਥੇ ਖੜ੍ਹੀਆਂ ਨੇ। ਮੈਂ ਆਪਦਾ ਥੋੜ੍ਹਾ ਜਿਹਾ 2-3 ਫੁੱਟ ਦੇ ਗੈਪ ਤੇ ਖੜ੍ਹਾ ਸੀ। ਬਾਈ, ਪਤਾ ਹੀ ਨਹੀਂ ਲੱਗਿਆ ਉਹ ਕੁੜੀਆਂ ਕਿਹੜੇ ਵੇਲੇ ਮੇਰੇ ਨਾਲ ਖਹਿ ਕੇ ਖੜ੍ਹ ਗਈਆਂ ਪਿਛਲੇ ਪਾਸੇ ਜਮਾਂ ਇੱਥੇ। ਤੇ ਜਦੋਂ ਇੱਕੋ ਦਮ ਮੇਰੀ ਨਿਗਾਹ ਪਈ, ਮੈਂ ਕਿਹਾ ਯਾਰ ਵੀ ਇੰਨਾ ਨੇੜੇ ਕਿਵੇਂ ਆ ਗਈਆਂ ਇਹ? ਮੈਂ ਆਪਦੀ ਬੈਗ ਦੀ ਪਿਛਲੀ ਜੇਬ ਤੇ ਹੱਥ ਮਾਰਿਆ ਤਾਂ ਮੇਰੇ ਬੈਗ ਦੀ ਜਿੱਪ ਖੁੱਲ੍ਹੀ ਸੀ। ਤੇ ਉਹ ਚੱਕਰ ਦੇ ਵਿੱਚ ਫਿਰ ਮੇਰਾ ਥੋੜ੍ਹਾ ਜਿਹਾ ਮੂਡ ਖਰਾਬ ਹੋ ਗਿਆ ਜਾਂ ਫਿਰ ਮੇਰਾ ਮਨ ਕੀਤਾ, ਮੈਂ ਕਿਹਾ ਬਈ ਐਂ ਮਨ ਕਰਿਆ ਵੀ ਪੰਜਾਬ ਹੀ ਉੱਡ ਜਾ ਯਾਰ। ਇੱਕ ਤਾਂ ਪਹਿਲੀ ਘੁੰਮ ਘੁੰਮ ਕੇ ਮੈਂ ਥੱਕ ਗਿਆ, ਉੱਪਰ ਦੀ ਐਮਬੈਸੀ ਨਹੀਂ ਵੀਜ਼ਾ ਦੇ ਰਹੀ। ਤੇ ਬਾਈ ਹੋਰੇ ਹੁਣ ਮੈਨੂੰ ਹੋਟਲ 'ਚ ਛੱਡਣ ਆਏ ਸੀ। ਤੇ ਇਸ ਤੋਂ ਬਾਅਦ ਵੀਰੇ ਫਿਰ ਆਪਾਂ ਹੁਣ ਸਵੇਰੇ ਮਿਲਾਂਗੇ। ਸਵੇਰੇ ਠੀਕ ਆ ਬਾਈ, ਸਵੇਰੇ 10-11 ਵਜੇ ਅਸੀਂ ਦੁਬਾਰੇ ਮਿਲਾਂਗੇ। ਬਾਕੀ ਬਾਈ ਹੋਰੇ, ਤੁਸੀਂ ਮਾੜਾ ਦੱਸੋ ਵੀਰੇ ਯਾਰ, ਤੁਸੀਂ ਕੰਮ ਕੀ ਕਰਦੇ ਹੋ ਇੱਥੇ? ਹਾਸੀ ਪਈ।
ਖਾਤੇ ਮੇਨਟੇਨ ਕਰਦੇ ਆ ਲੋਕ।
ਖਾਤੇ ਮੇਨਟੇਨ ਕਰਦੇ ਹੋ। ਤੁਸੀਂ ਤਿੰਨੇ ਜਾਣੇ ਇੱਕੋ ਹੀ ਕੰਪਨੀ 'ਚ ਕੰਮ ਕਰਦੇ ਹੋ? ਤਿੰਨੋਂ ਸੀਏ ਹੋ ਤੁਸੀਂ। ਠੀਕ ਹੈ ਬਾਈ। ਸਵੇਰ ਦਾ ਟਾਈਮ ਆ ਜੀ 8:30 ਵਜੇ ਦਾ, ਤੇ ਇੰਨੇ ਦਿਨਾਂ ਬਾਅਦ ਅੱਜ ਪਹਿਲੀ ਵਾਰੀ ਸਵੇਰੇ ਉੱਠ ਕੇ ਆਪਾਂ ਨੂੰ ਮੀਂਹ ਦੇਖਣ ਨੂੰ ਨਹੀਂ ਮਿਲਿਆ। ਨਹੀਂ, ਲਗਾਤਾਰ ਪਿਛਲੇ 10 ਦਿਨ ਆਪਾਂ ਨੂੰ ਮੀਂਹ ਮਿਲਦਾ ਰਿਹਾ। ਦੇਸ਼ ਤੁਹਾਨੂੰ ਦੱਸ ਹੀ ਦਿੱਤਾ ਸੀ, ਆਈਵਰੀ ਕੋਸਟ ਆ ਜੀ, ਰਾਜਧਾਨੀ ਅਬੀਜਾਨ ਆ। ਪਹਿਲਾਂ ਕੁਝ ਖਾਣ ਪੀਣ ਚੱਲੇ ਆ ਆਪਾਂ, ਖਾ ਪੀ ਕੇ ਕਮਰੇ 'ਚ ਜਾਵਾਂਗੇ, ਤਿਆਰ ਹੋਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਘੁੰਮਣ ਚੱਲਾਂਗੇ। ਜਿਹੜੀਆਂ ਵੀ ਚੀਜ਼ਾਂ ਹੋਣਗੀਆਂ ਇੱਥੇ ਦੇਖਣ ਵਾਲੀਆਂ, ਸਾਰੀਆਂ ਤੁਹਾਨੂੰ ਦਿਖਾ ਦਾਂਗੇ ਅੱਜ ਵਾਲੇ ਵਲੌਗ 'ਚ ਹੀ। ਤੁਹਾਨੂੰ ਇੱਥੋਂ ਦੀ ਕਰੰਸੀ ਦਿਖਾ ਦਈਏ। ਪਿਛਲੀ ਮਤਲਬ ਕੰਟਰੀ ਦੇ ਵਿੱਚ ਵੀ ਤੁਹਾਨੂੰ ਕਰੰਸੀ ਦਿਖਾਉਣਾ ਚੱਜ ਨਾਲ ਭੁੱਲ ਗਏ, ਕਿਉਂਕਿ ਉੱਥੇ ਯਾਰ ਮੀਂਹਾਂ ਜਿਹਾਂ ਨੇ ਖੱਜਲ ਬਾਹਲਾ ਕਰ ਰੱਖਿਆ ਸੀ। ਤੇ ਆਹ ਦੇਖੋ ਜੀ, ਇਹ ਮੈਨੂੰ ਲੱਗਦਾ ਇਹਨਾਂ ਦਾ ਸਾਰਿਆਂ ਤੋਂ ਵੱਡਾ ਨੋਟ ਆ ਫਿਲਹਾਲ ਇਸ ਟਾਈਮ ਮੇਰੇ ਕੋਲ ਇਹੀ ਆ, 10,000 ਦਾ, ਠੀਕ ਆ। ਕੁਛ ਕੁ ਇਹਦੇ ਉੱਤੇ ਐਵੇਂ ਦੇ ਸਾਈਨ ਬਣੇ ਹੋਏ ਨੇ, ਇਹ ਚੀਜ਼ ਦਾ ਮੈਨੂੰ ਪਤਾ ਨਹੀਂ। ਇੱਧਰਲੇ ਪਾਸੇ ਉਹ ਬਣੇ ਹੋਏ ਨੇ ਭਾਈ ਯਾਰ, ਉਹ ਜਿਹੜੀਆਂ ਚੁੰਝਾਂ ਜਿਹੀਆਂ ਮਾਰ ਕੇ ਨਾ ਮੈਨੂੰ ਲੱਗਦਾ ਦਰਖਤ ਦੇ ਵਿੱਚ ਮੂਰਾ ਜਿਹਾ ਕਰ ਲੈਂਦੇ ਨੇ। ਤੇ ਆਹ ਭਾਈ ਇਹਨਾਂ ਦਾ 2000 ਦਾ ਨੋਟ ਆ, ਇਹਦੇ ਉੱਤੇ ਟ੍ਰੇਨ ਬਣੀ ਆ, ਬੱਸ ਬਣੀ ਆ, ਪਿੱਛੇ ਜਹਾਜ਼ ਬਣਿਆ ਹੋਇਆ। ਇਹਨੂੰ ਵੀ ਸੀਫਾ ਕਿਹਾ ਜਾਂਦਾ, XOF। ਜਿੱਥੇ ਇੱਥੇ ਫਰਾਂਸ ਬੋਲਦੇ ਨੇ, ਫਰੈਂਚ ਬੋਲਦੇ ਨੇ, ਉੱਥੇ ਉੱਥੇ ਕੰਟਰੀ ਸੀਫਾ ਚੱਲਦੀ ਆ। ਤੇ ਆਹ ਦੇਖੋ ਜੀ, ਇਹ ਹੈਗਾ ਜੀ ਇਹਨਾਂ ਦਾ 100 ਦਾ ਠੋਲੂ। ਆਹ ਲਿਖਿਆ ਹੋਇਆ ਨਾ 100 ਫਰੈਂਕ, ਤਾਂ ਇਹ ਆਪਣੇ ਇੰਡੀਆ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਇਹ 100 ਬਣ ਗਿਆ ਜੀ 15 ਰੁਪਈਏ, 7 ਕੁ ਗੁਣਾ ਤੁਸੀਂ ਕਹਿ ਸਕਦੇ ਹੋ। ਆਪਣਾ 1 ਰੁਪਈਆ, ਇਹਨਾਂ ਦੇ 7 ਰੁਪਏ, ਜੇ ਮੋਟਾ ਮੋਟਾ ਆਪਾਂ ਹਿਸਾਬ ਲਾਉਣਾ। ਸੋ ਆਹ 100 ਵਾਲਾ ਠੋਲੂ ਇਹਨਾਂ ਦੇ 15 ਰੁਪਏ ਬਣਿਆ। ਆਹ ਯਾਰ ਨਿਸ਼ਾਨ ਜਿਹਾ ਪਤਾ ਨਹੀਂ ਕਾਹਦਾ, ਜਿਵੇਂ ਲੂਮੀਨਾਟੀ ਦਾ ਹੁੰਦਾ, ਦੇਖਿਓ ਹਾਥੀ ਜਿਹਾ ਬਣਾਇਆ ਹੋਇਆ ਸਾਈਡਾਂ ਤੇ, ਪਤਾ ਨਹੀਂ ਕੀ ਆ, ਇਹੀ ਇੱਥੇ ਬਣਿਆ ਹੋਇਆ। ਆਹ ਦੇਖੋ, ਪਰ ਇਹਨਾਂ ਦੇਸ਼ਾਂ ਦੀ ਖਾਸੀਅਤ ਐ ਵੀ ਜਿੰਨਾ ਮਰਜ਼ੀ ਇਹਨੂੰ ਨੋਟ ਨੂੰ ਤੁਸੀਂ ਗੁੱਛੀ ਮੁੱਛੀ ਕਰ ਦਿਓ, ਤਾਂ ਵੀ ਦੁਕਾਨ ਤੇ ਲੈ ਲੈਂਦੇ ਨੇ। ਸਾਹਮਣੇ ਸਕਰੀਨ ਤੇ ਤੁਸੀਂ ਝੰਡਾ ਦੇਖ ਰਹੇ ਹੋ ਜੀ ਆਈਵਰੀ ਕੋਸਟ ਦਾ। ਵੈਸਟ ਅਫਰੀਕਾ ਦੀ ਕੰਟਰੀ ਨੰਬਰ 6 ਦੀ ਰਾਜਧਾਨੀ ਅਬੀਜਾਨ ਦੇ ਵਿੱਚ ਆਪਾਂ ਘੁੰਮ ਰਹੇ ਹਾਂ ਤੇ ਤੁਹਾਡਾ ਨਵੇਂ ਦੇਸ਼ ਦੇ ਵਿੱਚ ਸਵਾਗਤ ਕਰਦੇ ਹਾਂ ਜੀ। ਤੁਸੀਂ ਸੜਕਾਂ ਦੇਖੋ ਕਿੰਨੀਆਂ ਸਾਫ਼ ਨੇ, ਲੋਕਾਂ ਦੀਆਂ ਗੱਡੀਆਂ ਦੇਖੋ ਕਿੰਨੀਆਂ ਸਾਫ਼ ਨੇ ਤੇ ਆਲੇ ਦੁਆਲੇ ਦਾ ਮਾਹੌਲ ਦੇਖੋ, ਨੇਚਰ ਦੇਖੋ ਯਾਰ। ਮੋਰੋਕੋ ਤੋਂ ਬਾਅਦ ਐਡਾ ਸੋਹਣਾ ਸ਼ਹਿਰ ਜਾਂ ਐਡਾ ਸੋਹਣਾ ਦੇਸ਼ ਮੈਂ ਹੁਣ ਦੇਖ ਰਿਹਾ। ਵਿੱਚ ਚਾਰ ਕੰਟਰੀਆਂ ਦਾ ਗੈਪ ਪਿਆ ਤੇ ਉਹ ਚਾਰ ਕੰਟਰੀਆਂ ਦੇ ਵਿੱਚ ਘੁੰਮ ਕੇ ਲੱਗਦਾ ਸੀ ਵੀ ਅਫਰੀਕਾ ਦੇ ਵਿੱਚ ਘੁੰਮ ਰਹੇ ਆ, ਇੱਥੇ ਆ ਕੇ ਨਹੀਂ ਲੱਗਦਾ ਵੀ ਅਫਰੀਕਾ ਯਾਰ ਇਹ। ਆਹ ਦੇਖੋ ਸਾਫ਼ ਸਫਾਈ ਤੁਸੀਂ ਦੇਖੋ। ਆਹ ਤਾਂ ਯਾਰ ਘਾਹ ਘੂਹ ਦਾ ਤਾਂ ਮਤਲਬ ਹੀ ਨਹੀਂ ਸੀ ਜਿਹੜਾ ਆਪਾਂ ਪਿਛਲੀਆਂ ਕੰਟਰੀਆਂ ਘੁੰਮ ਕੇ ਆਏ ਆ ਚਾਰ, ਉੱਥੇ ਤਾਂ ਸੜਕਾਂ ਹੋਣਾ ਵੀ ਬਹੁਤ ਵੱਡੀ ਗੱਲ ਸੀ, ਘਾਹ ਕਿੱਥੋਂ ਹੋ ਜਾਂਦਾ। ਬਾਕੀ ਉਹਨਾਂ ਕੰਟਰੀਆਂ ਦੇ ਵਿੱਚ ਬਾਈ ਥੋੜ੍ਹਾ ਜਿਹਾ ਇਸ਼ੂ ਵੀ ਚੱਲਦੇ ਰਹੇ ਨੇ ਯਾਰ, ਹਨਾ। ਜਿਵੇਂ ਗਿਨੀ ਦੇ ਵਿੱਚ ਸੀ ਤਾਂ ਉੱਥੇ ਸਰਕਾਰ ਦਾ ਤਖਤਾ ਪਲਟ ਹੋ ਗਿਆ ਸੀ, ਮਿਲਟਰੀ ਰੂਲ ਸੀ। ਲਾਈਬੇਰੀਆ ਦੇ ਵਿੱਚ ਬਾਈ 20 ਸਾਲ ਸਿਵਲ ਵਾਰ ਚੱਲਦਾ ਰਿਹਾ। ਇਹ ਕੰਟਰੀ ਦੇ ਵਿੱਚ ਸਰਕਾਰ ਸਟੇਬਲ ਆ, ਤਾਂ ਕਰਕੇ ਇਹ ਵੈਸਟ ਅਫਰੀਕਾ ਦੀ ਸਭ ਤੋਂ ਜ਼ਿਆਦਾ ਤੇਜ਼ ਗਰੋ ਕਰਨ ਵਾਲੀਆਂ ਕੰਟਰੀਆਂ ਦੇ ਵਿੱਚੋਂ ਇਹ ਇੱਕ ਕੰਟਰੀ ਆ ਜੀ। ਤੇ ਐਵੇਂ ਦਾ ਇਹਦਾ ਰੰਗ ਆ ਝੰਡੇ ਦਾ, ਆਪਣੇ ਜਿਵੇਂ ਝੰਡਾ ਇੰਡੀਆ ਦਾ ਉਹਦੇ ਨਾਲ ਦਾ, ਪਰ ਇਹਦੇ ਰੰਗ ਐਵੇਂ ਨੂੰ ਨੇ। ਵਿਚਾਲੇ ਇਹਦੇ ਜਿਹੜਾ ਉਹ ਅਸ਼ੋਕ ਚੱਕਰ ਬਣਿਆ ਹੁੰਦਾ, ਅਸ਼ੋਕ ਚੱਕਰ ਹੀ ਕਹਿੰਦੇ ਨੇ ਉਹਨੂੰ, ਉਹ ਵੀ ਨਹੀਂ ਹੈਗਾ। ਮਤਲਬ ਰੰਗ ਇੰਡੀਆ ਵਾਲੇ ਝੰਡੇ ਦੇ ਨਾਲ ਮਿਲਦੇ ਨੇ। ਆਹ ਦੇਖੋ ਯਾਰ ਕਿੱਡਾ ਸੋਹਣਾ ਲੱਗ ਰਿਹਾ। ਮੇਰਾ ਤਾਂ ਚਿੱਤ ਜਿਹਾ ਖੁਸ਼ ਹੋ ਗਿਆ ਇੱਥੇ ਆ ਕੇ, ਕਿਉਂਕਿ ਇੱਕ ਤਾਂ ਇੱਥੇ ਮੀਂਹ ਨਹੀਂ ਹੈਗਾ ਯਾਰ, ਮੀਂਹ ਨੇ ਬਹੁਤ ਤਪਾ ਲਏ ਸੀ। ਮੈਨੂੰ ਤਾਂ ਜੀ ਕਰਦਾ ਸੀ ਵੀ ਆਪਾਂ ਵੈਸਟ ਅਫਰੀਕਾ ਵਾਲਾ ਟੂਰ ਇੱਥੋਂ ਛੱਡ ਕੇ ਕਿਸੇ ਹੋਰ ਕੰਟਰੀ ਵਾਲੇ ਪਾਸੇ ਚੱਲੀਏ ਜਿੱਥੇ ਮੀਂਹ ਨਹੀਂ ਪੈਂਦੇ। ਕਿੰਨੀਆਂ ਸੋਹਣੇ ਲੱਗਦੇ ਨੇ ਥੱਲੋਂ ਗੱਡੀਆਂ ਨਿਕਲਦੀਆਂ। ਬਾਕੀ ਦੇਖਦੇ ਹਾਂ ਕਿਵੇਂ ਟੂਰ ਰਹਿੰਦਾ, ਕਿਉਂਕਿ ਥੋੜ੍ਹੀ ਜਿਹੀ ਦਿੱਕਤ ਹੋਰ ਵੀ ਆ ਰਹੀ ਆ। ਉਹ ਕੀ ਦਿੱਕਤ ਆ, ਉਹ ਮੈਂ ਤੁਹਾਨੂੰ ਦੱਸਦਾ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਦੇਸ਼ ਦੇ ਵਿੱਚ ਜਿੱਥੇ ਆਪਾਂ ਘੁੰਮ ਰਹੇ ਹਾਂ, ਤਾਂ ਜਿੱਦੇ ਮੈਂ ਲੈਂਡ ਕੀਤਾ ਉਸ ਤੋਂ ਅਗਲੇ ਦਿਨ ਹੀ ਇੱਥੇ ਪ੍ਰੋਟੈਸਟ ਸ਼ੁਰੂ ਹੋ ਗਿਆ ਤੇ ਮੈਨੂੰ ਰੋਕਿਆ ਗਿਆ, ਟੋਕਿਆ ਗਿਆ ਵੀ ਤੁਸੀਂ ਬਾਹਰ ਨਹੀਂ ਜਾਣਾ। ਤਾਂ ਕਰਕੇ ਮੈਂ ਸਵੇਰ ਦਾ ਬਾਹਰ ਨਹੀਂ ਨਿਕਲਿਆ, ਸ਼ਾਮ ਜਿਹੇ ਨੂੰ ਨਿਕਲਿਆ, ਕਿਉਂਕਿ ਸ਼ਾਮ ਨੂੰ ਥੋੜ੍ਹਾ ਜਿਹਾ ਮਾਹੌਲ ਘੱਟ ਜਾਂਦਾ ਹੁੰਦਾ ਪ੍ਰੋਟੈਸਟ ਵਾਲਾ। ਪਰ ਆਪਣਾ ਕੰਮ ਯਾਰ ਘੁੰਮਣ ਦਾ, ਆਪਾਂ ਘੁੰਮਾਂਗੇ ਤੇ ਵੀਡੀਓ ਬਣਾਉਣ ਲੱਗੇ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਣਾ। ਤੇ ਉਹ ਪ੍ਰੋਟੈਸਟ ਐਸੇ ਵੈਸੇ ਪ੍ਰੋਟੈਸਟ ਨਹੀਂ ਹੈ, ਅਫਰੀਕਾ ਦੇ ਪ੍ਰੋਟੈਸਟ ਨੈਕਸਟ ਲੈਵਲ ਦੀ ਗੱਲਬਾਤ ਹੁੰਦੀ ਆ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਆਪ ਦੀ ਕੰਡੀਸ਼ਨ ਦੱਸਦਾ, ਦੇਸ਼ ਦੀ ਕੰਡੀਸ਼ਨ ਤਾਂ ਦੱਸਤੀ ਵੀ ਇੱਥੇ ਪ੍ਰੋਟੈਸਟ ਆ। ਮੇਰੀ ਕੰਡੀਸ਼ਨ ਇਹ ਆ ਵੀ ਮੇਰਾ ਪਿਛਲੇ 2 ਦਿਨਾਂ ਤੋਂ ਜਮੀ ਮੂਡ ਨਹੀਂ ਹੈਗਾ ਘੁੰਮਣ ਦਾ। ਮੇਰਾ ਮੂਡ ਇਹ ਸੀ ਵੀ ਇੱਥੋਂ ਫਲਾਈਟ ਫੜੋ ਤੇ ਸਿੱਧਾ ਪੰਜਾਬ ਨੂੰ ਉੱਡ ਜਾਓ। ਤੇ ਮੈਂ ਫਲਾਈਟਾਂ ਦੇ ਰੇਟ ਰੂਟ ਵੀ ਚੈੱਕ ਕਰੀ ਬੈਠਾ ਸੀ ਤੇ ਜੀ ਕਰ ਰਿਹਾ ਸੀ ਜਾਣ ਦਾ, ਥੱਕ ਜੇ ਗਏ। ਫਿਰ ਮੈਂ ਪਲਾਨ ਕੈਂਸਲ ਕਰਤਾ। ਮੈਂ ਕੋਈ ਨਾ ਮਾੜਾ ਇਕੱਲੇ ਘੁੰਮਦੇ ਆ, ਲੰਬਾ ਟੂਰ ਆ, 40 ਦਿਨ 45 ਦਿਨ ਹੋ ਗਏ ਤਾਂ ਕਦੇ ਕਦੇ ਮਾੜਾ ਜਿਹਾ ਬੰਦੇ ਨੂੰ ਫੀਲ ਹੋ ਜਾਂਦਾ ਵੀ ਥੱਕ ਗਏ, ਜਾਂ ਇਕੱਲੇ ਹੋਣ ਕਰਕੇ ਵੀ ਕਦੇ ਕਦੇ ਜੀ ਨਹੀਂ ਲੱਗਦਾ, ਜਾਂ ਫਿਰ ਜ਼ਿਆਦਾ ਵਿਹਲੇ ਹੋਣ ਕਰਕੇ ਵੀ ਬੰਦੇ ਦੇ ਦਿਮਾਗ 'ਚ ਇਹੋ ਜਿਹੇ ਖਿਆਲ ਆਉਣ ਲੱਗ ਜਾਂਦੇ ਨੇ। ਸਾਰਿਆਂ ਤੋਂ ਪਹਿਲਾਂ ਆਪਾਂ ਟੈਕਸੀ ਬੁੱਕ ਕਰਦੇ ਹਾਂ ਹੁਣ। ਇੱਕ ਤੇ ਇੱਥੇ ਡੀਕੈਥਲੋਨ ਦਾ ਸਟੋਰ ਬਣਿਆ ਹੋਇਆ, ਉੱਥੇ ਚੱਲਦੇ ਹਾਂ, ਮਾੜਾ ਮੋਟਾ ਕੋਈ ਕੱਪੜਾ ਲੀੜਾ ਖਰੀਦੀਏ ਯਾਰ। ਇਹ ਜਿਹੜੇ ਕੱਪੜੇ ਮੈਂ ਘਰੋਂ ਲੈ ਕੇ ਆਇਆ ਨਾ, ਮੀਂਹ 'ਚ ਗਿੱਲੇ ਹੋ ਹੋ ਕੇ ਹੋਰ ਹੀ ਹਿਸਾਬ ਕਿਤਾਬ ਜਿਹਾ ਹੋ ਗਿਆ ਇਹਨਾਂ ਦਾ। ਤੇ ਇੱਥੇ ਐਪਲੀਕੇਸ਼ਨ ਚੱਲਦੀ ਹੈ ਜੀ ਯਾਂਗੋ। ਜ਼ਿਆਦਾਤਰ ਦੁਕਾਨਾਂ ਅੱਜ ਇੱਥੇ ਬੰਦ ਨੇ, ਕੁਛ ਕੁ ਦੁਕਾਨਾਂ ਖੁੱਲ੍ਹੀਆਂ ਨੇ। ਲਓ ਜੀ, ਆਹ ਆ ਗਈ ਆਪਣੀ ਗੱਡੀ।
ਇਹ ਵੀ ਦੇਖੋ ਡਿਜ਼ਾਇਰ ਹੀ ਆ। ਹੈਲੋ ਬ੍ਰਦਰ, ਨਵੀਂ ਕਾਰ ਆ ਬਾਈ ਦੀ। Let's go. ਹੁਣ ਵੀ ਜਿਹੜੀ ਕਾਰ ਆਪਾਂ ਨੂੰ ਲੈਣ ਆਈ ਆ, ਇਹ ਵੀ ਸਵਿਫਟ ਡਿਜ਼ਾਇਰ ਆ ਜੀ। ਬਹੁਤ ਚੱਲਦੀਆਂ ਨੇ ਇਹਨਾਂ ਦੀਆਂ ਗੱਡੀਆਂ। ਬਾਕੀ ਬਾਈ ਇਹ ਬੰਦੇ ਪਤਾ ਕੀ ਕਰਦੇ ਨੇ, ਜਦੋਂ ਟੈਕਸੀ ਤੁਹਾਡੇ ਕੋਲ ਤੁਸੀਂ ਬੁੱਕ ਕਰਾ ਲਈ, ਜਿਹੜੀ ਥਾਂ ਤੇ ਤੁਸੀਂ ਖੜੇ ਹੋ ਉੱਥੋਂ ਮਾੜਾ ਜਿਹਾ ਉਰਾਂ ਪਰਾਂ ਹੋ ਗਏ। ਓ seat belt, okay, safety first, vlog after that. ਤਾਂ ਇਹ ਬਈ ਕੀ ਬੰਦੇ ਕੀ ਕਰਦੇ ਨੇ ਵੀ ਜਿੱਥੇ ਤੁਸੀਂ ਖੜੇ ਹੋ ਨਾ, ਉੱਥੇ ਨਹੀਂ ਖੜਦੇ, ਥੋੜਾ ਜਿਹਾ ਮਗਰ ਖੜ ਜਾਂਦੇ ਨੇ ਤੇ ਤੁਹਾਨੂੰ ਫੋਨ ਵੀ ਨਹੀਂ ਕਰਦੇ। ਤੇ ਜੇ ਤੁਸੀਂ 2 ਮਿੰਟ ਵੀ, 3 ਮਿੰਟ ਵੀ ਲੇਟ ਹੁੰਦੇ ਹੋ ਤਾਂ ਉਹਦੇ ਅਕੋਰਡਿੰਗ ਫਿਰ ਇਹ ਚਾਰਜ ਪੈਣ ਲੱਗ ਜਾਂਦਾ, ਪੈਸਾ ਪੈਣ ਲੱਗ ਜਾਂਦਾ। ਮੰਨ ਲਓ 1 ਮਿੰਟ ਦਾ 100 ਰੁਪਈਆ ਪੈ ਰਿਹਾ, 2 ਮਿੰਟ ਖੜ ਗਏ ਤਾਂ 200 ਪੈ ਗਿਆ। ਇਹ ਬਾਅਦ ਦੇ ਵਿੱਚ ਹੀ ਪਤਾ ਲੱਗਦਾ ਜਦੋਂ ਤੁਸੀਂ ਫੁੱਲ ਪੇਮੈਂਟ ਇਹਨਾਂ ਨੂੰ ਕਰਤੀ। ਆ ਜੀ ਕੁਛ ਆਲੇ ਦੁਆਲੇ ਦਾ ਮਾਹੌਲ ਬਾਈ। ਹੁਣ ਤੱਕ ਦੀਆਂ ਜਿੰਨੀਆਂ ਵੀ ਆਪਾਂ ਕੰਟਰੀਆਂ ਦੇਖ ਲਈਆਂ ਵੈਸਟ ਅਫਰੀਕਾ ਦੀਆਂ ਪੰਜ ਛੇ, ਤਾਂ ਉਹਨਾਂ ਦੇ ਵਿੱਚੋਂ ਸਭ ਤੋਂ ਤੇਜ਼ੀ ਨਾਲ ਮਤਲਬ ਗਰੋ ਹੋਣ ਵਾਲੀ ਕੰਟਰੀ ਆ ਜੀ ਆਈਵਰੀ ਕੋਸਟ, ਤੇ ਉਹਦੀ ਰਾਜਧਾਨੀ ਅਬੀਜਾਨ ਖਾਸ ਕਰਕੇ। ਇੱਥੋਂ ਦਾ ਮਾਹੌਲ ਬਾਕੀਆਂ ਦੇ ਨਾਲੋਂ, ਆਲੇ ਦੁਆਲੇ ਦੀਆਂ ਕੰਟਰੀਆਂ ਨਾਲੋਂ ਬਹੁਤ ਜ਼ਿਆਦਾ ਸਟੇਬਲ ਆ, ਕਿਉਂਕਿ ਬਾਕੀ ਕੰਟਰੀਆਂ ਦੇ ਵਿੱਚ ਮੈਂ ਤੁਹਾਨੂੰ ਦੱਸ ਕੇ ਹਟਿਆ, ਮਾਹੌਲ ਉੱਥੇ ਖਰਾਬ ਹੀ ਰਿਹਾ, ਸਿਵਲ ਵਾਰਾਂ ਲੱਗੀਆਂ ਰਹੀਆਂ ਨੇ। ਇਹਨਾਂ ਕੋਲ ਐਵੇਂ ਦਾ ਸਿਸਟਮ ਨਹੀਂ ਸੀ, ਤਾਂ ਕਰਕੇ ਇਹ ਬਾਕੀਆਂ ਨਾਲੋਂ ਤਰੱਕੀ ਕਰ ਗਿਆ। ਪਰ ਇਹਨਾਂ ਦੀ ਜਿਹੜੀ ਗਰਾਰੀ ਆ ਜਾਂ ਇਹਨਾਂ ਦਾ ਕੰਪੀਟੀਸ਼ਨ ਆ, ਉਹ ਜਿਹੜੀ ਇਸ ਤੋਂ ਅਗਲੀ ਕੰਟਰੀ ਆ ਘਾਨਾ, ਉਹਨਾਂ ਦੇ ਨਾਲ ਜ਼ਰੂਰ ਆ। ਘਾਨਾ ਵੀ ਕਹਿੰਦੇ ਕੰਟਰੀ ਭਾਈ ਵਧੀਆ ਬਣੀ ਹੋਈ ਆ। ਆਹ ਸੜਕਾਂ ਥੋੜ੍ਹੀਆਂ ਤਾਂ ਟੁੱਟੀਆਂ ਹੋਈਆਂ ਸੀ, ਆਪਾਂ ਗਲੀ ਜਿਹੇ ਦੇ ਵਿੱਚ ਦੀ ਆਏ ਆ। ਹੁਣ ਮੈਂ ਤੁਹਾਨੂੰ ਦਿਖਾਵਾਂ ਆਲੇ ਦੁਆਲੇ ਦਾ ਮਾਹੌਲ। ਆ ਦੇਖੋ ਲੈ, ਆਹ ਕੁਛ ਆਪਾਂ ਨੂੰ ਕਿੱਥੇ ਦੇਖਣ ਨੂੰ ਮਿਲਿਆ। ਬਾਕੀ ਜੇ ਇੱਥੇ ਡੀਕੈਥਲੋਨ ਦਾ ਸਟੋਰ ਹੈਗਾ ਤਾਂ ਤਕੜੀ ਗੱਲਬਾਤ ਹੀ ਹੈ। ਡੀਕੈਥਲੋਨ ਦਾ ਸਟੋਰ ਇਸ ਤੋਂ ਪਹਿਲਾਂ ਸੈਨੇਗਲ ਦੇ ਵਿੱਚ ਦੇਖਣ ਨੂੰ ਮਿਲਿਆ ਆਪਾਂ ਨੂੰ, ਡਕਾਰ ਦੇ ਵਿੱਚ। ਤੇ ਜਿਵੇਂ ਸੈਨੇਗਲ ਦੇ ਵਿੱਚ ਡਕਾਰ ਮੋਸਟ ਐਕਸਪੈਂਸਿਵ ਸ਼ਹਿਰ ਸੀ, ਤਾਂ ਉਵੇਂ ਭਾਈ ਇਹ ਵੀ ਮੋਸਟ ਐਕਸਪੈਂਸਿਵ ਸ਼ਹਿਰਾਂ ਦੇ ਵਿੱਚੋਂ ਇੱਕ ਸ਼ਹਿਰ ਮੰਨਿਆ ਜਾਂਦਾ।
Donc, en tout cas, merci pour votre témoignage. On va faire une petite pause et après, on va revenir sur la suite de l'échange sur le sujet.
ਬੱਤੀਆਂ ਬੁੱਤੀਆਂ ਦਾ ਫੁੱਲ ਪਾਲਨ ਕਰਦੇ ਨੇ ਇਹ, ਆਗਿਆਕਾਰੀ ਡਰਾਈਵਰ ਨੇ। 7 ਅਗਸਤ 1960 ਨੂੰ ਇਹ ਦੇਸ਼ ਆਜ਼ਾਦ ਹੋਇਆ ਜੀ। ਇੱਧਰਲੇ ਪਾਸੇ ਦੇਖੋ, ਝੰਡੇ ਹੀ ਝੰਡੇ ਲੱਗੇ ਹੋਏ ਨੇ। ਬਿਲਡਿੰਗ ਕਿੰਨੀ ਸੋਹਣੀ ਹੈ, ਇਹ ਸਟੇਡੀਅਮ ਆ ਜੀ। 7 ਅਗਸਤ 1960 ਨੂੰ ਇਹ ਦੇਸ਼ ਆਜ਼ਾਦ ਹੋਇਆ ਤੇ ਹੁਣੇ ਤਾਜ਼ਾ ਤਾਜ਼ਾ ਇਹਨਾਂ ਦਾ ਇੰਡੀਪੈਂਡੈਂਸ ਡੇ ਵੀ ਲੰਘ ਕੇ ਗਿਆ। ਇਹਨਾਂ ਦੇ ਉੱਤੇ ਰਾਜ ਕੀਤਾ ਸੀ ਫਰਾਂਸ ਨੇ। ਆ ਜੀ ਸਾਹਮਣੇ ਡੀਕੈਥਲੋਨ। ਬਾਈ ਨਹੀਂ ਵਾੜਦੀ, ਧੱਕੇ ਨਾਲ ਹੱਥ ਜਿਹਾ ਮਾਰਦਾ ਸੀ ਉਹ ਬੰਦਾ। ਸਟੋਰ ਤਾਂ ਵਧੀਆ ਬਣਿਆ ਹੋਇਆ, ਪਰ ਇਹਨਾਂ ਕੋਲ ਭਾਈ ਵੈਰਾਈਟੀ ਬਹੁਤ ਜ਼ਿਆਦਾ ਘੱਟ ਆ ਯਾਰ। ਇੱਕੋ ਹੀ ਸੈਕਸ਼ਨ ਆ ਇੱਥੇ ਮੁੰਡਿਆਂ ਵਾਲਾ, ਠੀਕ ਆ। ਉੱਥੇ ਵੀ ਦੂਜੀਆਂ ਪਈਆਂ ਨੇ, ਆਹ ਜਿਹੜੀਆਂ ਡਰਾਈ ਫਿੱਟ ਜਿਹੀਆਂ ਹੁੰਦੀਆਂ ਨੇ। ਆਪਾਂ ਨੂੰ ਕਾਟਨ ਵਾਲੀਆਂ ਟੀ-ਸ਼ਰਟਾਂ ਚਾਹੀਦੀਆਂ ਨੇ। ਤੇ ਰੇਟ ਦਾ ਇੱਥੇ ਫਰਕ ਆ, ਜੇ ਇੰਡੀਆ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਦੋ ਕੁ ਗੁਣਾ ਮਹਿੰਗੀ ਹੈ ਇੱਥੇ। ਜੇ ਇੰਡੀਆ ਦੇ ਵਿੱਚ ਕੋਈ ਮੰਨ ਲਓ 500 ਦੀ ਟੀ-ਸ਼ਰਟ ਆ ਤਾਂ ਇੱਥੇ ਉਹ 1000 ਦੀ ਆ। ਵਿੱਚ ਹੀ ਐਡੀ ਊਡੀਡਾਸ ਰੱਖੀ ਬੈਠੇ ਨੇ ਬਾਈ, ਰਲਵਾਂ ਮਿਲਵਾਂ ਕੰਮ ਹੀ ਆ। ਦੇਖਦੇ ਆ, ਕੋਈ ਇੱਕ ਦੋ ਤਾਂ ਲੈਣੀਆਂ ਹੀ ਪੈਣਗੀਆਂ। ਰੰਗ ਵੀ ਕਾਮਨ ਹੀ ਨੇ ਇੱਥੇ, ਕਾਲਾ, ਗ੍ਰੇ। ਜਿਹੜੀਆਂ ਆਹ ਵਾਲੀਆਂ ਨੇ, ਇਹ ਮੋਟੀਆਂ ਬਹੁਤ ਨੇ।
ਰੰਗ ਤੇ ਸਾਈਜ਼ ਦਾ ਬੜਾ ਪੰਗਾ। ਹੁਣ ਰੈੱਡ ਟੀ-ਸ਼ਰਟ ਮੇਰੇ ਕੋਲ ਹੈਗੀ ਆ, ਇਹ ਮੈਂ ਲੈਣੀ ਨਹੀਂ ਸੀ। ਇੱਕ ਆ ਬਲੈਕ ਪਸੰਦ ਆਈ ਆ, ਇੱਕ ਮੈਂ ਕਿਹਾ ਚੱਲ ਚਿੱਟੀ ਲੈ ਲੈਂਦੇ ਹਾਂ। ਇਹਦੇ ਵਿੱਚ ਜਿੰਨੀ ਵੀ ਆ ਥੱਲੇ ਤੱਕ ਤਹਿ ਲੱਗੀ ਹੋਈ ਆ, ਸਾਰੀ ਐਸ ਆ ਭਾਈ। ਐਸ ਨਹੀਂ ਮੇਰੇ ਆਉਂਦੀ, ਮੇਰੇ ਆਉਂਦੀ ਆ ਐਮ। ਤੇ ਆਹ ਰੰਗ ਨਹੀਂ ਵਧੀਆ ਹੈਗੇ। ਵੈਸੇ ਤਾਂ ਯਾਰ ਇੱਥੇ ਲੋਕਲ ਬੱਸਾਂ ਵੀ ਚੱਲਦੀਆਂ ਨੇ, ਬੈਟਰੀ ਵਾਲੀਆਂ ਵੀ, ਪਰ ਉਹ ਯਾਰ ਆਪਾਂ ਨੂੰ ਹਿਸਾਬ 'ਚ ਨਹੀਂ ਆਉਂਦੀਆਂ। ਇੱਕ ਤਾਂ ਇਹ ਲੋਕ ਇੰਗਲਿਸ਼ ਨਹੀਂ ਬੋਲਦੇ, ਫਰੈਂਚ ਬੋਲਦੇ ਨੇ, ਤੇ ਫਿਰ ਉਹਨਾਂ ਨੂੰ ਸਮਝਣਾ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਤੇ ਬਾਕੀ ਚੱਲ ਐ ਵੀ ਟੈਕਸੀ ਨਾਲ ਆਪਣਾ ਟਾਈਮ ਬਚ ਜਾਂਦਾ, ਪਰ ਟੈਕਸੀ ਥੋੜ੍ਹੀ ਜਿਹੀ ਮਹਿੰਗੀ ਪੈਂਦੀ ਆ। ਜੇ ਤੁਹਾਡੇ ਕੋਲ ਜਮ੍ਹਾਂ ਹੀ ਖੁੱਲ੍ਹਾ ਟਾਈਮ ਆ, ਤੁਸੀਂ ਉਲਝਣ ਵਾਸਤੇ, ਬਹਿਸਣ ਵਾਸਤੇ ਰਾਜੀ ਹੋ ਵੀ ਕਿਵੇਂ ਕਰਨਾ, ਕੀ ਕਰਨਾ, ਤਾਂ ਫਿਰ ਤੁਹਾਨੂੰ ਫਾਇਦਾ ਰਹਿੰਦਾ, ਵਧੀਆ ਰਹਿੰਦਾ ਵੀ ਤੁਸੀਂ ਲੋਕਲ ਬੱਸਾਂ ਦੇ ਵਿੱਚ, ਪਬਲਿਕ ਟਰਾਂਸਪੋਰਟ ਦੇ ਵਿੱਚ ਘੁੰਮੋ। ਪਰ ਇੱਥੋਂ ਦੀ ਪਬਲਿਕ ਟਰਾਂਸਪੋਰਟ ਜਿਹੜੀ ਪਿਛਲੀ ਕੰਟਰੀਆਂ ਦੇ ਵਿੱਚ ਆਪਾਂ ਘੁੰਮ ਕੇ ਆਏ ਆ, ਉਹਦੀ ਪਬਲਿਕ ਟਰਾਂਸਪੋਰਟ ਨਾਲੋਂ ਜ਼ਮੀਨ ਅਸਮਾਨ ਦਾ ਫਰਕ ਆ। ਉੱਥੇ ਤਾਂ ਤੁਹਾਨੂੰ ਪਤਾ ਵੀ ਤੁੰਨ ਕੇ ਬਿਠਾ ਲੈਂਦੇ ਹੁੰਦੇ ਸੀ, ਤਾਂ ਇੱਥੇ ਓਨਾ ਤੁੰਨਣ ਵਾਲਾ ਸਿਸਟਮ ਨਹੀਂ ਹੈਗਾ। ਇੱਥੇ ਜਿੰਨੀਆਂ ਕੁ ਸੀਟਾਂ ਹੈਗੀਆਂ ਨੇ, ਓਨੇ ਕੁ ਬੰਦੇ ਚੜ੍ਹਦੇ ਨੇ। ਜਿਵੇਂ ਆਹ ਜਾ ਰਹੀਆਂ ਨੇ ਨਾ, ਇਹ 'ਚ ਐਂ ਖੜ੍ਹੇ ਖੁੜ੍ਹੇ ਨਹੀਂ ਹੈਗੇ, ਪਰ ਊਂ ਸਵਾਰੀਆਂ ਬਹੁਤ ਬੈਠੀਆਂ ਨੇ। ਉਹਦੇ ਵਿੱਚ ਤਾਂ ਜੁੰਦਰਾ ਬੱਸ ਚੱਲੇ, ਬੰਦਾ ਤਾਹਾਂ ਬੰਨ੍ਹ ਲੈਣ, ਇਹੋ ਜਿਹਾ ਕੁਛ ਸੀ ਉੱਥੇ। ਲਓ ਜੀ, ਦੇਖੋ Swift Dzire. Brother, let's go. ਚਲੋ ਭਾਈ। ਮੌਸਮ ਇੱਥੋਂ ਦਾ ਬਹੁਤ ਵਧੀਆ ਯਾਰ, ਤੇ ਜਿਹੜੇ ਟਾਈਮ 'ਚ ਆਪਾਂ ਘੁੰਮ ਰਹੇ ਹਾਂ ਨਾ, ਇਹ ਨਾ ਠੰਡ ਵਾਲਾ ਟਾਈਮ ਆ, ਉਹ ਵੀ ਮੀਂਹਾਂ ਦੇ ਟਾਈਮ ਕਰਕੇ ਇੱਥੇ ਠੰਡ ਪੈ ਰਹੀ ਆ। ਜਦੋਂ ਮੀਂਹ ਹਟ ਗਏ, ਡਰਾਈ ਸੀਜ਼ਨ ਆ ਗਿਆ ਇੱਥੇ, ਤਾਂ ਗਰਮੀ ਹੋ ਜਾਣੀ ਆ। ਹੁਣ ਆਪਾਂ, ਅੱਛਾ ਜੀ, ਵਿਚਾਲੋਂ ਵੀ ਬੰਦਾ ਮੋੜ ਸਕਦਾ ਸੀ, ਵਿਚਾਲੋਂ ਨਹੀਂ ਬਾਈ ਨੇ ਗੱਡੀ ਮੋੜੀ। ਉਹ ਧੁਰ ਤੱਕ ਐਂਡ ਤੇ ਜਾ ਕੇ ਜਿੱਥੇ ਕੱਟ ਬਣਿਆ, ਮਤਲਬ ਆਹ ਲਾਈਨ ਵਾਲਾ ਕੱਟ ਬਣਿਆ, ਉੱਥੋਂ ਇਹਨਾਂ ਨੇ ਗੱਡੀ ਮੋੜੀ ਆ। ਆਹ ਦੇਖੋ, ਆਹ ਵੀ ਬ੍ਰਿਜ ਬਣੇ ਹੋਏ ਨੇ ਇੱਥੇ। ਬਾਕੀ ਇਹ ਭਾਈ ਲੋਕ ਇੱਥੇ ਜ਼ਿਆਦਾ ਪਾਪੂਲੇਸ਼ਨ ਦੀ ਗੱਲ ਕਰੀਏ ਤਾਂ 3 ਕਰੋੜ 20 ਲੱਖ ਇੱਥੋਂ ਦੀ ਪਾਪੂਲੇਸ਼ਨ ਆ। ਉਹਦੇ ਵਿੱਚੋਂ ਤੁਸੀਂ ਕਹਿ ਲਓ ਵੀ 60% ਕੁ ਤੁਸੀਂ ਮੁਸਲਿਮ ਕਹਿ ਸਕਦੇ ਹੋ, ਤੇ ਬਾਕੀ 30-35% ਤੁਸੀਂ ਕ੍ਰਿਸਚਨ ਕਹਿ ਸਕਦੇ ਹੋ, ਤੇ ਬਾਕੀ ਜਿਹੜੇ ਰਹਿ ਗਏ 5-7% ਉਹ ਨਾਟ ਆਇਡੈਂਟੀਫਾਈ ਚ ਆ ਗਏ। ਤਾਂ ਮਤਲਬ ਇਹ ਬਰਾਬਰ ਬਰਾਬਰ ਜਿਹੀ ਰੇਸ਼ੋ ਆ ਦੋ ਧਰਮਾਂ ਦੀ ਇੱਥੇ, ਕ੍ਰਿਸਚਨ ਤੇ ਮੁਸਲਮਾਨਾਂ ਦੀ। ਜਿਹੜੀ ਪਿਛਲੀ ਕੰਟਰੀ ਆਪਾਂ ਘੁੰਮ ਕੇ ਆਏ ਹਾਂ ਲਾਈਬੇਰੀਆ, ਉੱਥੇ 70 ਤੋਂ ਉੱਪਰ, 70%, 72% ਉੱਥੇ ਕ੍ਰਿਸਚਨ ਨੇ। ਇਹ ਦੁਬਾਰੇ ਫੇਰ ਆਪਾਂ ਉੱਧਰਲੇ ਮਤਲਬ ਮੁਸਲਿਮ ਕੰਟਰੀ ਵਾਲੇ ਪਾਸੇ ਆ ਗਏ। ਪਰ ਆਹ ਫੋਰਚੂਨਰ ਜਾ ਰਹੀ, ਜਮਾਂ ਇੰਡੀਆ ਵਾਲੀਆਂ ਗੱਡੀਆਂ ਵਾਲਾ ਹਿਸਾਬ ਕਿਤਾਬ ਆ। ਬਾਕੀ ਥੋੜ੍ਹਾ ਜਿਹਾ ਮਹਿੰਗਾ ਵੀ ਆ ਇਹ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ। ਜਿਵੇਂ ਹੁਣ ਆਪਾਂ ਸਾਰਾ 2.5 ਕਿਲੋਮੀਟਰ ਚੱਲੇ ਆ ਤੇ 150, 175 ਰੁਪਈਆ 2.5 ਕਿਲੋਮੀਟਰ ਦੀ ਟੈਕਸੀ ਦਾ ਇੱਥੇ ਆਰਾਮ ਨਾਲ ਲੱਗ ਜਾਂਦਾ। ਆਹ ਦੇਖੋ, ਸ਼ਹਿਰ ਦੇ ਵਿਚਾਲੇ ਇਹਨਾਂ ਨੇ ਉਹ ਲਾ ਰੱਖਿਆ, ਟੋਲ ਪਲਾਜ਼ਾ ਲਾ ਰੱਖਿਆ, ਪਰ ਇਹ ਸ਼ਹਿਰ ਦਾ ਥੋੜ੍ਹਾ ਜਿਹਾ ਬਾਹਰਲਾ ਪਾਸਾ ਆ ਗਿਆ ਇੱਥੇ ਅੱਡ ਅੱਡ। ਮਤਲਬ ਜਦੋਂ ਕੋਈ ਵੱਡਾ ਸ਼ਹਿਰ ਫੈਲ ਜਾਂਦਾ ਨਾ, ਜਿਵੇਂ ਮੋਹਾਲੀ, ਚੰਡੀਗੜ੍ਹ ਨੇ ਮੋਹਾਲੀ ਵਿੱਚ ਲੈ ਲਿਆ, ਮੋਹਾਲੀ ਨੇ ਗਾਹਾਂ ਖਰੜ ਨੂੰ ਖਾ ਗਿਆ, ਖਰੜ ਗਾਹਾਂ ਮੋਰਿੰਡੇ 'ਚ ਪਹੁੰਚ ਗਿਆ, ਕੁਰਾਲੀ ਵਾਲੇ ਪਾਸੇ ਨੂੰ, ਤਾਂ ਇਹ ਸਿਸਟਮ ਆ ਇੱਥੇ ਵੀ। ਜਿਹੜਾ ਵੱਡਾ ਸ਼ਹਿਰ ਆ ਵੀ ਜਾਣ, ਉਹਨੇ ਨੇੜੇ ਤੇੜੇ ਦੇ ਪਿੰਡਾਂ ਪੁੰਡਾਂ ਵਾਲਾ ਹਿਸਾਬ ਕਿਤਾਬ ਆਪਦੇ ਵਿੱਚ ਹੀ ਰਲਾ ਲਿਆ।
ਜਿਹੜੀ ਜਗ੍ਹਾ ਭਾਈ ਮੈਂ ਬੁੱਕ ਕੀਤੀ ਸੀ ਟੈਕਸੀ ਤੇ, ਉਹ ਲੋਕੇਸ਼ਨ ਸਹੀ ਨਹੀਂ ਸੀ। ਬਾਈ ਕਹਿੰਦਾ ਵੀ ਗਲਤ ਲੋਕੇਸ਼ਨ ਆ ਉਹ, ਮੈਂ ਤੈਨੂੰ ਸਹੀ ਤੇ ਲੈ ਕੇ ਚੱਲਦਾ। ਫਿਰ ਮੈਂ ਮੈਪ ਤੇ ਚੰਗੀ ਤਰ੍ਹਾਂ ਲੱਭੀ ਉਹ ਲੋਕੇਸ਼ਨ। ਹੁਣ ਆਪਾਂ ਉੱਧਰ ਨੂੰ ਚੱਲੇ ਆ, ਮਤਲਬ 5-7 ਕਿਲੋਮੀਟਰ ਆਪਦੀ ਲੋਕੇਸ਼ਨ ਤੋਂ ਆਪਾਂ ਸਾਈਡ ਤੇ ਚੱਲੇ ਆ। ਉਹ ਦੇਖੋ ਸਾਹਮਣੇ ਸਕਰੀਨ ਤੇ ਤੁਹਾਨੂੰ ਬਿਲਡਿੰਗ ਦਿਖ ਰਹੀ ਆ ਨਾ, ਬਹੁਤ ਉੱਚੀ ਜੀ। ਅਸਲ ਦੇ ਵਿੱਚ ਉਹਨੂੰ ਟਾਵਰ F ਕਿਹਾ ਜਾਂਦਾ ਤੇ ਅਫਰੀਕਾ ਦੀ ਸਭ ਤੋਂ ਉੱਚੀ ਬਿਲਡਿੰਗ ਹੈ ਜੀ ਇਹ, ਜਿਹੜੀ ਹਜੇ ਅੰਡਰ ਕੰਸਟਰਕਸ਼ਨ ਆ। ਇਸ ਤੋਂ ਪਹਿਲਾਂ ਬਾਈ ਦਰਖਤ ਲੈ ਆਇਆ ਮੂਹਰੇ। ਪਹੁੰਚ ਗਿਆ ਆਪਾਂ ਆਪਦੀ ਲੋਕੇਸ਼ਨ ਤੇ। ਇਹ ਪੁਲ ਦਿਖਾਉਣ ਤੋਂ ਪਹਿਲਾਂ ਨਾ, ਇਸ ਪੁਲ ਦੇ ਪਿਛਲੇ ਪਾਸੇ ਇੱਕ ਬਹੁਤ ਵੱਡੀ ਬਿਲਡਿੰਗ ਹੈ ਇਹਨਾਂ ਦੀ, ਉਹ ਤੁਹਾਨੂੰ ਆਪਾਂ ਦਿਖਾ ਦਈਏ। ਇੱਧਰਲੇ ਪਾਸੇ ਦੇਖੋ, ਉਹ ਨਦੀ ਚੱਲ ਰਹੀ ਆ, ਥੱਲੇ ਸੜਕ ਆ, ਘੈਂਟ ਬਣਿਆ ਹੋਇਆ ਬਹੁਤ ਯਾਰ। ਤੇ ਸਸਪੈਂਸ਼ਨ ਬ੍ਰਿਜ ਆ ਭਾਈ, ਜਦੋਂ ਇਹਦੇ ਉੱਤੋਂ ਦੀ ਕੋਈ ਗੱਡੀ, ਕੋਈ ਟਰੱਕ, ਕੁਝ ਵੀ ਲੰਘਦਾ ਤਾਂ ਇਹ ਹਿੱਲਦਾ। ਤਾਂ ਸਸਪੈਂਸ਼ਨ ਇਹਦੇ ਵਿੱਚ ਰੱਖਣੀ ਜ਼ਰੂਰੀ ਹੁੰਦੀ ਆ, ਇਹਦਾ ਹਿੱਲਣਾ ਜ਼ਰੂਰੀ ਹੁੰਦਾ, ਤਾਂ ਨਹੀਂ ਫਿਰ ਪੁਲ ਕਹਿੰਦੇ ਡਿੱਗਣ ਦੇ ਚਾਂਸ ਬਣ ਜਾਂਦੇ ਨੇ ਜੇ ਇਹਨੂੰ ਜਮਾਂ ਟਾਈਟ ਕਰਕੇ ਬਣਾਤਾ। ਤੇ ਇਸ ਟਾਈਮ, ਹੈਲੋ, ਤੇ ਇਸ ਟਾਈਮ ਜਿਹੜੀ ਤੁਸੀਂ ਆਹ ਬਿਲਡਿੰਗ ਦੇਖ ਰਹੇ ਹੋ, ਪਤਲੀ ਜੀ, ਲੰਬੀ ਜੀ, ਇਹ ਅਫਰੀਕਾ ਦੀ ਸਾਰਿਆਂ ਤੋਂ ਉੱਚੀ ਬਿਲਡਿੰਗ ਆ ਜੀ। ਇਸ ਤੋਂ ਪਹਿਲਾਂ ਜਿਹੜਾ ਰਿਕਾਰਡ ਹੁੰਦਾ ਸੀ, ਸਾਊਥ ਅਫਰੀਕਾ ਦੀ ਬਿਲਡਿੰਗ ਆ ਲਿਓਨਾਰਡ, ਉਹਦੇ ਨਾਂ ਤੇ ਅਫਰੀਕਾ ਦਾ ਸਾਰਿਆਂ ਤੋਂ ਉੱਚੀ ਬਿਲਡਿੰਗ ਦਾ ਖਿਤਾਬ ਸੀ, ਪਰ ਹੁਣ ਇਹ ਅਫਰੀਕਾ ਦੀ ਸਾਰਿਆਂ ਤੋਂ ਉੱਚੀ ਬਿਲਡਿੰਗ ਆ ਜੀ। ਇਹਦਾ ਨਾਮ ਹੈਗਾ ਟਾਵਰ F ਜਾਂ F tower ਵੀ ਕਹਿ ਦਿੰਦੇ ਨੇ ਇਹਨੂੰ। 421 ਮੀਟਰ ਦੀ ਇਹਦੀ ਹਾਈਟ ਆ ਤੇ ਫੁੱਟਾਂ ਦੇ ਵਿੱਚ ਗੱਲ ਕਰੀਏ ਤਾਂ 1381 ਫੁੱਟ ਬਣਦੇ ਨੇ ਜੀ। ਐਡਮਿਨਿਸਟ੍ਰੇਟਰ ਜਿਹਨੂੰ ਆਪਾਂ ਕਹਿੰਦੇ ਆ ਜਾਂ ਐਡਮਿਨ ਵਾਲੇ ਜਿਹੜੇ ਬੰਦੇ ਨੇ, ਸ਼ਹਿਰ ਚਲਾਉਂਦੇ ਨੇ, ਦੇਸ਼ ਚਲਾਉਂਦੇ ਨੇ, ਉਹਨਾਂ ਦੇ ਇਹਦੇ ਵਿੱਚ ਦਫ਼ਤਰ ਹੋਇਆ ਕਰਨਗੇ। ਤੇ ਹਜੇ ਇਹ ਬਣ ਕੇ ਕੰਪਲੀਟ ਨਹੀਂ ਹੋਇਆ, ਅੰਡਰ ਕੰਸਟਰਕਸ਼ਨ ਆ। ਟੋਟਲ ਇਹਦੇ ਵਿੱਚ 76 ਫਲੋਰ ਨੇ, 76 ਫਲੋਰ। ਆਹ ਦੇਖੋ, ਪਹਿਲਾਂ ਤਾਂ ਆਹ ਦਿਖਾ ਦਾਂ ਯਾਰ ਜਿਹਨੇ ਰੌਲਾ ਪਾਇਆ। ਹੁਣ ਤੁਸੀਂ ਆਹ ਦੇਖੋ, ਇਹ ਹਜੇ ਬਣ ਕੇ ਤਿਆਰ ਹੋਣੀ ਆ। ਕਰੇਨਾਂ ਕਰੂਨਾਂ, ਸਮਾਨ ਸਮੂਨ ਇਹਦੇ ਉੱਤੇ ਲਾਈ ਜਾਂਦੇ ਨੇ। ਠੀਕ ਹੈ ਜੀ, ਇਹ ਕਹਿੰਦੇ ਆਈਵਰੀ ਕੋਸਟ ਦੀ ਆਨ ਬਾਨ ਸ਼ਾਨ ਆ ਭਾਈ। ਉਸ ਤੋਂ ਬਾਅਦ ਜਿਹੜੇ ਪੁਲ ਦੇ ਉੱਤੇ ਆਪਾਂ ਖੜ੍ਹੇ ਆ, ਇਹ ਵੀ ਬਹੁਤ ਸੋਹਣੀ ਲੋਕੇਸ਼ਨ ਆ। ਜਦੋਂ ਆਪਾਂ ਗੂਗਲ ਦੇ ਉੱਤੇ ਇਹ ਦੇਸ਼ ਸਰਚ ਕਰਦੇ ਆ ਨਾ, ਤਾਂ ਇੱਥੋਂ ਦੀ ਲੋਕੇਸ਼ਨ ਦੀ ਫੋਟੋ ਆਉਂਦੀ ਹੈ, ਕਿਉਂਕਿ ਆਲੇ ਦੁਆਲੇ ਬਿਲਡਿੰਗਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਇਹ ਪੁਲ ਜਿਹੜਾ ਹੈਗਾ ਜੀ, ਇਹ ਚਾਈਨਾ ਵਾਲਿਆਂ ਨੇ ਬਣਾਇਆ ਹੋਇਆ। ਉਹ ਬਿਲਡਿੰਗ ਬਣਾਈ ਆ ਬੈਲਜੀਅਮ ਵਾਲਿਆਂ ਨੇ। 530 ਮਿਲੀਅਨ ਯੂਰੋ ਖਰਚ ਕੀਤੇ ਗਏ ਨੇ ਇਸ ਪੁਲ ਨੂੰ ਬਣਾਉਣ ਵਾਸਤੇ। ਤੇ ਬਾਕੀ ਬਈ ਐਂ ਆ, ਚਾਈਨਾ ਵਾਲੇ ਹੀ ਸਾਰਾ ਕੰਮਕਾਰ ਕਰ ਰਹੇ ਨੇ ਅਫਰੀਕਾ ਦੇ ਵਿੱਚ। ਵੱਡੇ ਵੱਡੇ ਪ੍ਰੋਜੈਕਟ, ਵੱਡੇ ਵੱਡੇ ਪਲਾਂਟ, ਵੱਡੀਆਂ ਵੱਡੀਆਂ ਬਿਲਡਿੰਗਾਂ, ਪੁਲ, ਕੁਛ ਵੀ ਆ, ਤਾਂ ਉਹ 90% ਕੰਮ ਜਿਹੜੇ ਹੈਗੇ ਆ ਚਾਈਨਾ ਵਾਲੇ ਸਾਂਭੀ ਬੈਠੇ ਨੇ। ਜਦੋਂ ਆਪਾਂ ਬਾਜ਼ਾਰ ਦੇ ਵਿੱਚ ਵੀ ਘੁੰਮਦੇ ਆ ਨਾ, ਕਿਤੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਤਾਂ ਜਿਹੜੇ ਬੰਦੇ ਖੜ੍ਹ ਕੇ ਉਸ ਕੰਮ ਦੀ ਦੇਖ ਰੇਖ ਕਰ ਰਹੇ ਹੁੰਦੇ ਨੇ, ਉਹਨਾਂ ਦੇ ਮੂੰਹ ਮੜਾਂਗੇ ਤੋਂ ਪਤਾ ਲੱਗ ਜਾਂਦਾ ਵੀ ਇਹ ਬੰਦੇ ਭਾਈ ਚਾਈਨਾ ਵਾਲੇ ਨੇ। ਚਾਈਨਾ ਬਹੁਤ ਦੱਬ ਕੇ ਤਰੱਕੀ ਕਰ ਰਿਹਾ ਤੇ ਬਹੁਤ ਦੁਨੀਆ ਦੇ ਵਿੱਚ ਆਪਦੇ ਪੈਰ ਪਸਾਰੀ ਬੈਠਾ ਉਹ, ਖਾਸ ਕਰਕੇ ਕੰਸਟਰਕਸ਼ਨ ਵਾਲੇ ਮਾਮਲੇ ਦੇ ਵਿੱਚ।
ਪਰ ਅਫਰੀਕਾ ਦੇ ਵਿੱਚ ਚਾਈਨਾ ਇੱਕ ਮਾਮਲੇ 'ਚ ਇੰਡੀਆ ਤੋਂ ਪਿੱਛੇ ਰਹਿ ਗਿਆ ਸੀ। ਬਹੁਤ ਬੁਰੀ ਤਰ੍ਹਾਂ ਚਾਈਨਾ ਇੰਡੀਆ ਤੋਂ ਹਾਰਿਆ। ਉਹ ਹਾਰਿਆ ਜੀ ਮੋਟਰਸਾਈਕਲ ਵਾਲੇ ਮਾਮਲੇ 'ਚ। ਚਾਈਨਾ ਦੇ ਮੋਟਰਸਾਈਕਲ ਚੱਲਦੇ ਹੁੰਦੇ ਸੀ ਅਫਰੀਕਾ ਦੇ ਵਿੱਚ, ਉਹ ਬਹੁਤ ਕਹਿੰਦੇ ਵੀ ਕਾਮਯਾਬ ਚੀਜ਼ ਨਹੀਂ ਨਿਕਲੀ ਤੇ ਖਰਾਬ ਰਿਹਾ ਸਾਰਾ ਸਿਸਟਮ ਉਹਨਾਂ ਦਾ। ਉਸ ਤੋਂ ਬਾਅਦ ਫਿਰ ਜਿਹੜੇ ਇੰਡੀਆ ਦੇ ਮੋਟਰਸਾਈਕਲ ਸੀ, TVS ਵਾਲੇ ਜਾਂ ਬਜਾਜ ਵਾਲੇ, ਉਹਨਾਂ ਨੇ ਉਹ ਸਾਰਾ ਬਿਜ਼ਨਸ ਓਵਰਟੇਕ ਕਰ ਲਿਆ। ਹੁਣ ਤੁਸੀਂ ਵੈਸਟ ਅਫਰੀਕਾ ਦੇ ਵਿੱਚ ਖਾਸ ਕਰਕੇ ਜਦੋਂ ਘੁੰਮੋਗੇ ਨਾ, ਤਾਂ 90% ਮੋਟਰਸਾਈਕਲ ਇੱਥੇ ਇੰਡੀਆ ਦੀ ਕੰਪਨੀ ਦੇ ਨੇ। ਚਲੋ ਜੀ, ਆਹ ਚੀਜ਼ ਆਪਾਂ ਦੇਖਣ ਆਏ ਸੀ। ਘੈਂਟ ਲੱਗ ਰਿਹਾ ਨਾ ਪੂਰਾ? ਇਸ ਸ਼ਹਿਰ ਦੇ ਵਿੱਚ ਜ਼ਿਆਦਾ ਕੁਝ ਦੇਖਣ ਨੂੰ ਹੈ ਨਹੀਂ, ਬਹੁਤ ਛੋਟੇ ਛੋਟੇ ਪੁਆਇੰਟ ਬਣੇ ਹੋਏ ਨੇ, ਜਿਵੇਂ ਚਿੜੀਆ ਘਰ ਹੋ ਗਿਆ, ਜਾਂ ਲੋਕ ਆਹ ਵਾਲੀ ਥਾਂ ਜਿੱਥੇ ਮੈਂ ਖੜ੍ਹਾ ਇਹ ਦੇਖਣ ਆ ਜਾਂਦੇ ਨੇ। ਬਿਲਡਿੰਗ ਦੇ ਅੰਦਰ ਆਪਾਂ ਜਾ ਨਹੀਂ ਸਕਦੇ, ਹਨਾ। ਇੱਕ ਇੱਥੇ ਹੋਰ ਬਿਲਡਿੰਗ ਆ ਯਾਰ, ਉਹ ਨਾ ਜਿਵੇਂ ਇਜਿਪਟ ਦੇ ਪਿਰਾਮਿਡ ਹੁੰਦੇ ਨੇ ਨਾ, ਉਵੇਂ ਦੀ ਬਣੀ ਹੋਈ ਆ। ਮਤਲਬ ਲੋਕ ਮਜ਼ਾਕ ਵਾਲੇ ਤਰੀਕੇ ਨਾਲ ਉਹਨੂੰ ਕਹਿੰਦੇ ਨੇ, ਆਹ ਉਹ ਬਿਲਡਿੰਗ ਭਾਈ, ਠੀਕ ਆ। ਪਰ ਇਹਨੂੰ ਲੋਕ ਦੇਖਣ ਜ਼ਰੂਰ ਆਉਂਦੇ ਨੇ। ਇੱਕ ਦੋ ਬੰਦਿਆਂ ਦਾ ਮੈਂ ਦੇਖਿਆ ਹੋਰ ਵੀ ਵੀਡੀਓ, ਉਹਨਾਂ ਨੇ ਵੀ ਇਹਦੀ ਵੀਡੀਓ ਬਣਾ ਰੱਖੀ ਸੀ। ਆਹ ਸਾਹਮਣੇ ਬਿਲਡਿੰਗ ਆ, ਇਸ ਬਿਲਡਿੰਗ ਦਾ ਰੰਗ ਪਰਪਲ ਕਲਰ ਦਾ। ਧੁੰਦਲੀ ਜਿਹੀ ਕਿਉਂ ਹੋ ਗਈ? ਹਾਂ, ਆਹ ਸੀ। ਠੀਕ ਆ, ਖੁਸ਼ ਹੋ? ਹੁਣ ਲਾਈਕ ਮਾਰ ਦਿਓ ਇਹ ਚੀਜ਼ ਦੇ ਉੱਤੇ ਜੇ ਤੁਹਾਨੂੰ ਸ਼ਹਿਰ ਸੋਹਣਾ ਲੱਗਿਆ ਤੇ ਆਪਣੀ ਵੀਡੀਓ ਘੈਂਟ ਲੱਗੀ। ਤੇ ਹੁਣ ਸੋਹਣੀ ਜਿਹੀ ਲੋਕੇਸ਼ਨ ਤੇ ਖੜ੍ਹ ਕੇ ਤੁਹਾਨੂੰ ਦੱਸ ਦਈਏ ਆਪਾਂ ਵੀ ਆਪਣੇ ਘਾਨਾ ਦੇ ਵੀਜ਼ੇ ਦਾ ਥੋੜ੍ਹਾ ਜਿਹਾ ਪੰਗਾ ਪੈ ਗਿਆ ਕਿ ਯਾਰ ਆਪਾਂ ਨੂੰ ਅੰਬੈਸੀ ਵੀਜ਼ਾ ਨਹੀਂ ਦੇ ਰਹੀ। ਤੇ ਲਾਈਬੇਰੀਆ ਦੇ ਵਿੱਚ ਮੈਂ ਗਿਆ, ਉੱਥੇ ਉਹਨਾਂ ਨੇ ਵੀਜ਼ਾ ਦੇਣ ਤੋਂ ਮਨ੍ਹਾ ਕਰਤਾ, ਕਹਿੰਦੇ ਲਾਈਬੇਰੀਆ ਦੇ ਸਿਟੀਜ਼ਨ ਹੋ ਤਾਂ ਤੁਹਾਨੂੰ ਵੀਜ਼ਾ ਮਿਲੂਗਾ। ਇਸ ਦੇਸ਼ ਦੇ ਵਿੱਚ ਮੈਂ ਆਇਆ, ਇੱਥੇ ਆ ਕੇ ਉਹਨਾਂ ਨੇ ਵੀਜ਼ਾ ਦੇਣ ਤੋਂ ਮਨ੍ਹਾ ਕਰਤਾ, ਕਹਿੰਦੇ ਤੁਹਾਨੂੰ ਵੀਜ਼ਾ ਨਹੀਂ ਮਿਲਣਾ, ਇੰਡੀਆ ਤੋਂ ਜਾ ਕੇ ਅਪਲਾਈ ਕਰੋ। ਜੇ ਸਾਡੇ ਕੋਲ ਅਪਲਾਈ ਕਰਨਾ ਤਾਂ ਉਸ ਤੋਂ ਪਹਿਲਾਂ ਅਗਲੀ ਕੰਟਰੀ ਦਾ ਵੀਜ਼ਾ ਲੈ ਕੇ ਆਓ, ਫਿਰ ਆਨਲਾਈਨ ਫਾਰਮ ਭਰੋ, ਫਿਰ ਫਾਰਮ ਸਬਮਿਟ ਕਰੋ, 5 ਦਿਨ ਉਹਨੂੰ ਲੱਗਣਗੇ, ਉਦੋਂ ਬਾਅਦ ਸਾਡੇ ਕੋਲ ਫਾਰਮ ਲੈ ਕੇ ਆਓ, 5 ਦਿਨ ਅਸੀਂ ਲਾਵਾਂਗੇ। ਮਤਲਬ ਘੁੰਮ ਘੁਮਾ ਕੇ ਉਹਨਾਂ ਬੰਦਿਆਂ ਨੇ ਆਪਾਂ ਨੂੰ ਕਹਿ ਤਾ ਵੀ ਤੁਹਾਨੂੰ ਅਸੀਂ ਵੀਜ਼ਾ ਨਹੀਂ ਦੇਣਾ ਸੌਖੇ ਤਰੀਕੇ ਨਾਲ। ਤੇ ਉਹ ਚੱਕਰ ਦੇ ਵਿੱਚ ਫਿਰ ਮੇਰਾ ਥੋੜ੍ਹਾ ਜਿਹਾ ਮੂਡ ਖਰਾਬ ਹੋ ਗਿਆ, ਜਾਂ ਫਿਰ ਮੇਰਾ ਮਨ ਕੀਤਾ, ਮੈਂ ਕਿਹਾ ਬਈ ਐਂ ਮਨ ਕਰਿਆ ਵੀ ਪੰਜਾਬ ਹੀ ਉੱਡ ਜਾ ਯਾਰ। ਇੱਕ ਤਾਂ ਪਹਿਲੀ ਘੁੰਮ ਘੁੰਮ ਕੇ ਮੈਂ ਥੱਕ ਗਿਆ, ਉੱਪਰ ਦੀ ਐਮਬੈਸੀ ਨਹੀਂ ਵੀਜ਼ਾ ਦੇ ਰਹੀ। ਸੋ ਫਿਰ ਮੈਂ ਪਲਾਨ ਕੀਤਾ, ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਨੂੰ ਬਾਰਡਰ ਤੇ ਵੀਜ਼ਾ ਮਿਲ ਜੂਗਾ। ਮੈਂ ਕਿੰਨੇ ਪਰਸੈਂਟ ਚਾਂਸ ਨੇ? ਕਹਿੰਦੇ ਜੀ 70% ਚਾਂਸ ਹੈਗੇ ਨੇ ਤੁਹਾਨੂੰ ਬਾਰਡਰ ਤੇ ਵੀਜ਼ਾ ਮਿਲ ਜੇ, ਪਰ 30% ਚਾਂਸ ਨੇ ਵੀਜ਼ਾ ਨਹੀਂ ਮਿਲਣਾ। ਪਰ ਮੈਂ ਸੁਣਿਆ ਕਿ ਖਾਸੇ ਪਾਸੇ ਚੈੱਕ ਵੀ ਕੀਤਾ ਵੀ ਬਾਰਡਰ ਤੇ ਵੀਜ਼ੇ ਵਾਲਾ ਕੋਈ ਰਿਵਾਜ ਹੈ ਨਹੀਂ। ਸੋ ਵਾਰੀ ਵਾਰੀ ਰਿਸਕ ਲੈਣ ਦਾ ਕੋਈ ਫਾਇਦਾ ਨਹੀਂ, ਮੈਂ ਜਾਵਾਂ ਉੱਥੇ ਮੈਨੂੰ ਵੀਜ਼ਾ ਨਾ ਮਿਲਿਆ ਤਾਂ ਵਾਪਸ ਫਿਰ ਮੁੜ ਕੇ ਆਵਾਂ। ਤਾਂ ਫਿਰ ਮੈਂ ਕਿਹਾ ਨਹੀਂ ਯਾਰ, ਆਪਾਂ ਐਂ ਨਹੀਂ ਕਰਨਾ, ਕਿਉਂਕਿ ਪਹਿਲਾਂ ਹੀ ਆਪਾਂ ਇੱਧਰ ਬਹੁਤ ਭਕਾਈ ਹੁਣ ਤੱਕ ਕਰ ਚੁੱਕੇ ਹਾਂ ਬੱਸਾਂ ਦੇ ਵਿੱਚ, ਟੈਕਸੀਆਂ ਦੇ ਵਿੱਚ। ਸੋ ਮੈਂ ਪਲਾਨ ਕੀਤਾ ਵੀ ਆਪਾਂ ਐਂ ਕਰਦੇ ਹਾਂ, ਇੱਥੋਂ ਆਹ ਪਾਸਾ ਛੱਡ ਦਿੰਦੇ ਹਾਂ, ਜਿਹੜੇ ਪਿਛਲੇ ਤਿੰਨ ਚਾਰ ਦੇਸ਼ ਰਹਿ ਗਏ ਨਾ, ਵੈਸਟ ਅਫਰੀਕਾ ਵਾਲਾ ਪਾਸਾ ਛੱਡ ਦਿੰਦੇ ਹਾਂ, ਤੁਹਾਨੂੰ ਨਵੀਂ ਥਾਂ ਤੇ ਲੈ ਕੇ ਚੱਲਦੇ ਹਾਂ। ਹੁਣ ਉਹ ਨਵੀਂ ਥਾਂ ਕਿਹੜੀ ਆ, ਉਹਦਾ ਵੀਜ਼ਾ ਮੈਂ ਅੱਜ ਅਪਲਾਈ ਕਰਨਾ ਤੇ ਉਹਦੀ ਮੈਂ ਟਿਕਟ ਅੱਜ ਬੁੱਕ ਕਰਨੀ ਆ, ਤੇ ਉਹਦਾ ਵੀਜ਼ਾ ਅਪਲਾਈ ਕਰਨ ਤੋਂ ਬਾਅਦ ਇੱਕ ਦਿਨ ਦੇ ਵਿੱਚ ਵਿੱਚ ਉਹਦਾ ਵੀਜ਼ਾ ਆ ਜਾਣਾ, ਠੀਕ ਆ। ਤੇ ਉਹ ਮੈਂ ਤੁਹਾਨੂੰ ਉਦੋਂ ਦੱਸੂੰਗਾ ਜਦੋਂ ਮੇਰਾ ਫਾਈਨਲ ਹੋ ਗਿਆ। ਐ ਨਹੀਂ ਪਤਾ ਵੀ ਰਾਤ ਨੂੰ ਮੇਰਾ ਫੇਰ ਮੂਡ ਬਦਲ ਜੇ ਵੀ ਚੱਲ ਬਾਰਡਰ ਤੇ ਜਾ ਕੇ ਦੇਖਦੇ ਆ।
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਸ ਪੁਲ ਨੂੰ ਬਣਾਉਣ ਵਾਸਤੇ 530 ਮਿਲੀਅਨ ਲੱਗੇ ਨੇ, ਤਾਂ 530 ਮਿਲੀਅਨ ਯੂਰੋ ਬਹੁਤ ਜ਼ਿਆਦਾ ਰੇਟ ਆ, ਮਤਲਬ ਬਹੁਤ ਜ਼ਿਆਦਾ ਇਹਦੇ ਉੱਤੇ ਖਰਚਾ ਹੋਇਆ ਹੋਇਆ। ਪਰ ਗੱਲ ਐ ਵੀ ਯਾਰ ਇੱਧਰਲੇ ਪਾਸੇ ਵੈਸੇ ਬਹੁਤ ਜ਼ਿਆਦਾ ਮਹਿੰਗਾਈ ਆ। ਇਹਨੂੰ ਬਣਾਉਣ ਦਾ ਮੇਨ ਮਕਸਦ ਇਹੀ ਸੀ, ਇਹ ਦੱਸਣਾ ਚਾਹੁੰਦੇ ਸੀ ਵੀ ਸਾਡਾ ਦੇਸ਼ ਭਾਈ ਬਹੁਤ ਜ਼ਿਆਦਾ ਤਰੱਕੀ ਕਰ ਰਿਹਾ। ਨਹੀਂ ਇਹਨੂੰ ਨਾਰਮਲ ਸਿੰਪਲ ਬ੍ਰਿਜ ਵੀ ਇੱਥੇ ਬਣਾ ਸਕਦੇ ਸੀ, ਲੋਕਾਂ ਦੇ ਤੁਰਨ ਵਾਸਤੇ ਅਲੱਗ ਤੋਂ ਰਾਹ ਬਣਾਇਆ ਹੋਇਆ। ਤੇ 530 ਮਿਲੀਅਨ ਯੂਰੋ ਖਰਚਾ ਇਹ ਤਾਂ ਆ ਗਿਆ ਇੱਥੇ ਕਿਉਂਕਿ ਵੈਸੇ ਹੀ ਬਹੁਤ ਜ਼ਿਆਦਾ ਮਹਿੰਗਾਈ ਆ ਜੀ। ਨਾਰਮਲ ਰੇਟ, ਨਾਰਮਲ ਚੀਜ਼ਾਂ ਦੇ ਰੇਟ, ਖਾਣ ਪੀਣ ਦਾ, ਕੱਪੜੇ ਲੀੜੇ ਦਾ, ਕਿਸੇ ਵੀ ਤਰ੍ਹਾਂ ਦਾ ਇੱਥੇ ਤੁਸੀਂ ਕੋਈ ਵੀ ਕੰਮਕਾਰ ਛੇੜ ਕੇ ਦੇਖ ਲਓ, ਤੇ ਇੱਧਰਲੇ ਪਾਸੇ ਥੋੜ੍ਹੀ ਜਿਹੀ ਮਹਿੰਗਾਈ ਆ, ਰੇਟ ਜ਼ਿਆਦਾ ਆ, ਤਾਂ ਕਰਕੇ ਨਿੱਕੇ ਜਿਹੇ ਪ੍ਰੋਜੈਕਟ ਤੇ 530 ਮਿਲੀਅਨ ਲੱਗ ਗਿਆ। ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਭੁੱਲ ਗਿਆ, ਜਦੋਂ ਮੈਂ ਡੀਕੈਥਲੌਨ ਤੋਂ ਬਾਹਰ ਨਿਕਲਿਆ ਨਾ, ਬਾਹਰ ਆ ਕੇ ਮੈਂ ਟੈਕਸੀ ਬੁੱਕ ਕਰ ਲਈ ਤੇ ਟੈਕਸੀ ਹਜੇ ਆਉਣ ਦੇ ਵਿੱਚ ਟਾਈਮ ਲਾ ਰਹੀ ਸੀ। ਮੈਂ ਬਾਹਰ ਆ ਕੇ ਖੜ੍ਹਾ ਤਾਂ ਸਾਈਡ ਤੇ ਨਾ ਇੱਥੇ ਦੋ ਕੁੜੀਆਂ ਖੜ੍ਹੀਆਂ ਮੇਰੇ ਕੋਲ, ਤੇ ਉਹ ਖੜ੍ਹੀਆਂ ਆਪਦੀਆਂ ਨਾਰਮਲ ਗੱਲਾਂ ਬਾਤਾਂ ਕਰ ਰਹੀਆਂ ਸੀ, ਪਰ ਪਤਾ ਹੀ ਨਹੀਂ ਲੱਗਿਆ ਬਾਈ ਕਿਹੜੇ ਵੇਲੇ ਨਾ ਜਮਾਂ ਮੇਰੇ ਨਾਲ ਖਹਿ ਕੇ ਇੱਥੇ ਪਿਛਲੇ ਪਾਸੇ ਖੜ੍ਹੀਆਂ ਮੇਰੇ। ਮੈਂ ਫੋਨ ਦੇ ਵਿੱਚ ਉਲਝਿਆ ਹੋਇਆ ਸੀ, ਮੈਂ ਦੇਖੀ ਜਾਂਦਾ ਸੀ ਵੀ ਕਿਹੜੀ ਲੋਕੇਸ਼ਨ ਤੇ ਜਾਣਾ ਤੇ ਟੈਕਸੀ ਕਿੰਨੇ ਟਾਈਮ 'ਚ ਆ ਰਹੀ ਆ। ਤਾਂ ਉਹ ਜਮਾਂ ਜੋ ਮੇਰੇ ਨਾਲ ਖਹਿ ਕੇ ਖੜ੍ਹੀਆਂ, ਤੇ ਮੈਨੂੰ ਆਦਤ ਆ ਜਦੋਂ ਕੋਈ ਬੰਦਾ ਮੇਰੇ ਨਾਲ ਖਹਿ ਕੇ ਲੰਘੇ ਜਾਂ ਮੈਂ ਕਿਸੇ ਇਕੱਠ ਵਿੱਚ ਦੀ ਲੰਘ ਰਿਹਾ ਜਾਂ ਹੁਣ ਵੀ ਕੋਈ ਇਕੱਠ ਆ ਰਿਹਾ ਮੇਰੇ ਕੋਲ ਦੀ ਪੰਜ ਸੱਤ ਬੰਦੇ ਲੰਘ ਜਾਣ, ਤਾਂ ਮੈਂ ਆਪਦੇ ਫੋਨ ਤੇ ਜੇਬਾਂ ਤੇ ਹੱਥ ਜ਼ਰੂਰ ਮਾਰਦਾ ਹੁੰਦਾ। ਤੇ ਜਦੋਂ ਉਹ ਜਮਾਂ ਮੇਰੇ ਨਾਲ ਖਹਿ ਕੇ ਖੜ੍ਹੀਆਂ ਨਾ, ਮੈਂ ਨਾਲ ਦੀ ਨਾਲ ਆਪਦੇ ਬੈਗ ਦੀ ਪਿਛਲੀ ਜਿੱਪ ਤੇ ਹੱਥ ਮਾਰਿਆ ਤੇ ਮੇਰੇ ਬੈਗ ਦੀ ਜਿੱਪ ਖੁੱਲ੍ਹੀ ਸੀ। ਤੇ ਹੁਣ ਗੱਲ ਇਹ ਸੀ ਵੀ ਮੇਰੇ ਫੋਨ ਮੇਰੀਆਂ ਜੇਬਾਂ ਦੇ ਵਿੱਚ ਸੀ, ਮੈਂ ਫੋਨਾਂ ਤੇ ਹੱਥ ਮਾਰਿਆ, ਫੋਨ ਮੇਰੇ ਠੀਕ ਸੀ। ਪਰਲੀ ਜੇਬ ਦੇ ਵਿੱਚ ਮੇਰਾ ਬਟੂਆ ਸੀ, ਬਟੂਆ ਮੇਰੇ ਕੋਲ ਹੈਗਾ ਸੀ। ਉਹ ਪਿਛਲੀ ਜੇਬ ਦੇ ਵਿੱਚ ਸਿਰਫ ਮਾਈਕ ਵਾਲੀ ਡੱਬੀ ਸੀ ਤੇ ਮੈਂ ਬਾਹਰੋਂ ਹੀ ਹੱਥ ਲਾ ਕੇ ਚੈੱਕ ਕਰ ਲਿਆ ਵੀ ਹਾਂ, ਮਾਈਕ ਉਹਦੇ ਵਿੱਚ ਹੈਗਾ। ਤੇ ਫਿਰ ਮੈਂ ਜਿੱਪ ਨੂੰ ਉਹਨਾਂ ਸਾਹਮਣੇ ਹੀ ਮੈਂ ਤਾਹਾਂ ਨੂੰ ਫੇਰ ਲਾ ਤਾ। ਮੈਂ ਸੀ ਬਾਈ ਕੋਈ ਨਾ ਕੋਈ ਕਾਂਡ ਉੱਥੇ ਹੋਣ ਲੱਗਿਆ ਸੀ, ਉਹ ਬਚ ਗਿਆ। ਸ਼ਾਮ ਨੂੰ ਨਜ਼ਾਰਾ ਇਹਦਾ ਐਵੇਂ ਦਾ ਹੋ ਜਾਂਦਾ। ਹਜੇ ਬਿਲਡਿੰਗ ਪੂਰੇ ਬਣ ਕੇ ਤਿਆਰ ਨਹੀਂ ਨਾ ਹੋਈ, ਤਾਂ ਕਰਕੇ ਉਹਦੇ ਵਿੱਚ ਚੱਜ ਨਾਲ ਲਾਈਟਾਂ ਵੀ ਨਹੀਂ ਚੱਲ ਰਹੀਆਂ। ਪਰ ਜਦੋਂ ਉਹ ਬਿਲਡਿੰਗ ਪੂਰੀ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਗਈ, ਫਿਰ ਬਹੁਤ ਸੋਹਣੀ ਲੱਗੂਗੀ ਲੋਕੇਸ਼ਨ ਇਹ। ਬਣਾਉਣ ਦਾ ਮਕਸਦ ਇਹ ਪੁਲ ਨੂੰ ਤਾਂ ਕਹਿੰਦੇ ਬਸ ਟੌਰ ਟੌਰ 'ਚ ਹੀ ਬਣਾਇਆ, ਦੂਜੇ ਦੇਸ਼ਾਂ ਨੂੰ ਦਿਖਾਉਣ ਵਾਸਤੇ ਬਈ ਆਹ ਦੇਖੋ ਭਾਈ, ਸਾਡੀ ਵੀ ਡਿਵੈਲਪਿੰਗ ਕੰਟਰੀ ਆ। ਤੇ ਜਿਹੜੀ ਆਹ ਬਿਲਡਿੰਗ ਆ, ਇਹ ਤਾਂ ਚੱਲ ਐਂ ਵੀ ਰਿਕਾਰਡ ਬਣ ਗਿਆ ਕੋਈ, ਇਹਨਾਂ ਦੇ ਨਾਂ ਰਿਕਾਰਡ ਹੋ ਗਿਆ ਵੀ ਸਾਡੇ ਦੇਸ਼ ਦੇ ਵਿੱਚ ਅਫਰੀਕਾ ਦੀ ਸਭ ਤੋਂ ਉੱਚੀ ਬਿਲਡਿੰਗ ਵੀ ਆ। ਆਹ ਟੌਰ ਵਾਲਾ ਕੰਮ ਆ, ਕਿਉਂਕਿ ਇਹਦਾ ਜੇ ਤੁਸੀਂ ਵੈਸੇ ਵੀ ਇਹਦੇ ਬਾਰੇ ਰਿਸਰਚ ਕਰੋਗੇ ਵੀ 530 ਮਿਲੀਅਨ ਪ੍ਰੋਜੈਕਟ ਇਹਦੇ ਉੱਤੇ ਕਿਉਂ ਲਾਇਆ ਗਿਆ, ਤਾਂ ਕਹਿੰਦੇ ਵੀ ਇਹ ਰਿਪਰੈਜ਼ੈਂਟ ਕਰਦਾ ਵੀ ਸਾਡੀ ਕੰਟਰੀ ਤਰੱਕੀ ਦੇ ਰਾਹ ਤੇ ਆ। ਮਸਾਂ ਮਿਲੀ ਆ ਯਾਰ ਇੱਥੇ ਟੈਕਸੀ, ਇੱਕ ਦੋ ਟੈਕਸੀਆਂ ਪਹਿਲਾਂ ਕੈਂਸਲ ਕਰਨੀਆਂ ਪਈਆਂ, ਫੇਰ ਆਈ ਆ ਇਹ। Hello brother, bonjour. ਬੋਂਜੋਰ ਦਾ ਮਤਲਬ ਹੁੰਦਾ ਫਰੈਂਚ ਦੇ ਵਿੱਚ ਹੈਲੋ, ਮਤਲਬ ਸਤਿ ਸ਼੍ਰੀ ਅਕਾਲ ਜੀ। ਇਹ ਨਾ ਪੁਲ ਤੇ ਗੱਡੀਆਂ ਖੜ੍ਹਨ ਵਾਸਤੇ ਜਗ੍ਹਾ ਨਹੀਂ ਬਣੀ ਹੋਈ, ਤਾਂ ਕਰਕੇ ਫਿਰ ਗੱਡੀਆਂ ਘੁੰਮ ਘੁਮਾ ਕੇ ਜੇ ਆਉਂਦੀਆਂ ਨੇ। ਬਸ ਇੰਨੀ ਕੁ ਥਾਂ ਤੇ ਤੁਸੀਂ ਖੜ੍ਹ ਕੇ ਟੈਕਸੀ ਬੁੱਕ ਕਰੋਗੇ, ਫਿਰ ਤਾਂ ਤੁਹਾਨੂੰ ਟੈਕਸੀ ਲੈਣ ਆ ਜੂਗੀ, ਨਹੀਂ ਫਿਰ ਤੁਹਾਨੂੰ ਤੁਰ ਫਿਰ ਕੇ ਉਰਾਂ ਪਰਾਂ ਤੋਂ ਜਾਣਾ ਪਊਗਾ। Your video, okay. ਅੱਛਾ, ਬੈਲਟ। ਬਾਈ ਬੈਲਟ ਕਨੀ ਹੱਥ ਮਾਰਦਾ ਈ, ਮੈਨੂੰ ਕਹਿੰਦਾ ਕਿਤੇ ਮੇਰੀ ਵੀਡੀਓ ਬਣਾ। ਮੈਂ ਕਿਹਾ ਵੀ ਐਂ ਕਿਵੇਂ ਦਿਨ ਚੜ੍ਹ ਗਿਆ, ਡਰਾਈਵਰ ਆਪ ਕਹਿ ਰਿਹਾ ਵੀਡੀਓ ਬਣਾਉਣ ਵਾਸਤੇ। Okay, thank you.
ਆਹ ਦੇਖੋ ਬਾਈ, ਜਮਾਂ ਸਿੰਗਾਪੁਰ ਦੀ ਝਲਕ ਪੈਂਦੀ ਆ। ਇੱਕ ਆਹ ਬਿਲਡਿੰਗ ਇੱਥੇ ਨਵੀਂ ਬਣੀ ਆ, ਆਹ ਵਾਲੀ ਨਵੀਂ ਨਹੀਂ ਮਤਲਬ ਵੀ ਇਹ ਵੀ ਤੁਹਾਨੂੰ ਮੈਂ ਦਿਖਾ ਦਾਂ, ਇਹ ਪਤਾ ਨਹੀਂ ਕੀ ਚੀਜ਼ ਆ। ਚੱਲਦੇ ਆ ਕੁਝ ਖਾਣ ਪੀਣ ਵਾਸਤੇ। ਇੱਥੋਂ ਆਪਾਂ ਲੋਕੇਸ਼ਨ ਲਾਈ ਆ ਇੰਡੀਅਨ ਰੈਸਟੋਰੈਂਟ ਦੀ, ਤੇ ਉੱਥੇ ਜਿਹੜੇ ਇੱਥੇ ਮੁੰਡੇ ਰਹਿੰਦੇ ਨੇ ਜਿਨ੍ਹਾਂ ਨਾਲ ਆਪਣੀ ਗੱਲਬਾਤ ਹੋ ਕੇ ਹਟੀ ਆ ਪਹਿਲਾਂ ਫੋਨ ਤੇ, ਉਹਨਾਂ ਨੂੰ ਵੀ ਮਿਲਾਂਗੇ। ਨਾਲੇ ਮੈਨੂੰ ਭੁੱਖ ਲੱਗੀ ਪਈ ਆ, ਕੁਝ ਖਾ ਪੀ ਲਵਾਂਗੇ ਜਦੋਂ ਤੱਕ ਉਹ ਆਉਣਗੇ। ਉਹ ਘੰਟੇ ਕੁ ਤੱਕ ਆਉਣਗੇ। ਮੈਨੂੰ ਹੁਣ ਭੁੱਖ ਜ਼ਿਆਦਾ ਲੱਗੀ ਪਈ ਆ, ਕੁਝ ਖਾਣੇ ਪੀਣੇ ਆ ਜਾ ਕੇ। ਫਲੈਸ਼ਾਂ ਜਿਹੀਆਂ ਤਾਂ ਮਾਰੀ ਜਾਂਦੇ ਨੇ, ਪਤਾ ਨਹੀਂ ਚਲਾਨ ਕੱਟਦੇ ਨੇ ਕਿ ਵੈਸੇ ਹੀ ਮਾਰੀ ਜਾਂਦੇ ਨੇ। ਆਹ ਇੱਥੋਂ ਦਾ ਸਟੇਡੀਅਮ ਆ ਜੀ, ਆਹ ਦੇਖ ਲਓ, ਇਹ ਇਹਨਾਂ ਦਾ ਸਟੇਡੀਅਮ ਆ ਫੁੱਟਬਾਲ ਦਾ। ਇਹ ਲੋਕ, ਇਹ ਕੰਟਰੀਆਂ ਫੁੱਟਬਾਲ ਦੀਆਂ ਸ਼ੌਕੀਨ ਨੇ। ਬਾਕੀ ਇਹਨਾਂ ਕੰਟਰੀਆਂ ਦੇ ਵਿੱਚ ਬਾਈ ਟੂਰਿਸਟ ਬਹੁਤ ਘੱਟ ਆਉਂਦੇ ਨੇ, ਆਪਾਂ ਤੁਹਾਨੂੰ ਸ਼ੁਰੂ ਤੋਂ ਹੀ ਦੱਸਦੇ ਆ ਰਹੇ ਹਾਂ। ਤੇ ਤੁਸੀਂ ਵੀ ਕਮੈਂਟ ਕਰਿਓ ਭਾਈ ਕਿਹਨੇ ਕਿਹਨੇ ਪਹਿਲਾਂ ਇਸ ਕੰਟਰੀ ਬਾਰੇ ਸੁਣਿਆ ਸੀ। ਮੈਨੂੰ ਲੱਗਦਾ ਵੀ 90% ਲੋਕਾਂ ਨੂੰ ਇਸ ਕੰਟਰੀ ਦਾ ਨਾਂ ਨਹੀਂ ਪਤਾ ਹੋਣਾ, ਆਈਵਰੀ ਕੋਸਟ। ਘੁੰਮਣ ਘਾਮਣ ਵਾਸਤੇ ਇੱਥੇ ਕੁਝ ਨਹੀਂ ਹੈਗਾ ਜੀ। ਸਮੁੰਦਰ ਕੰਢਾ ਲੱਗਦਾ ਤਾਂ ਕਰਕੇ ਉੱਥੇ ਆਟੋਮੈਟਿਕ ਨੈਚੁਰਲ ਬੀਚ ਵੀ ਆ, ਮਾੜੀ ਮੋਟੀ ਸਫਾਈ ਕਰਤੀ ਉਹਨੂੰ, ਇੱਕ ਇਹਨਾਂ ਨੇ ਟੂਰਿਸਟ ਪੁਆਇੰਟ ਦਾ ਨਾਂ ਦੇਤਾ। ਵੈਸੇ ਇੱਥੋਂ ਦਾ ਇੱਕ ਨੈਸ਼ਨਲ ਮਿਊਜ਼ੀਅਮ ਆ, ਉਹ ਹਰੇਕ ਦੇਸ਼ ਦੇ ਵਿੱਚ ਹੁੰਦਾ ਹੀ ਆ। ਉਹਨਾਂ ਦੀ ਆਪਦੀਆਂ ਕੁਝ ਨਿਸ਼ਾਨੀਆਂ, ਪੁਰਾਣਾ ਕਲਚਰ ਵਗੈਰਾ ਉਹਨਾਂ ਨੇ ਸਾਂਭ ਕੇ ਰੱਖਿਆ ਹੁੰਦਾ, ਉਹ ਇੱਥੇ ਹੈਗਾ। ਤੇ ਚਿੜੀਆ ਘਰ, ਜਿਹੜੀਆਂ ਕਾਮਨ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਉਹ ਸਾਰੀਆਂ ਇੱਥੇ ਹੈਗੀਆਂ ਨੇ। ਤੇ ਇਹਨਾਂ ਕੰਟਰੀਆਂ ਦੇ ਵਿੱਚ ਟੂਰਿਸਟ ਦਾ ਕੋਈ ਕੰਮ ਨਹੀਂ ਹੈਗਾ। ਤੁਸੀਂ ਜਿੰਨਾ ਮਰਜ਼ੀ ਇੱਥੇ ਜ਼ੋਰ ਲਾ ਲਓ, 3 ਦਿਨਾਂ ਬਾਅਦ ਤੁਸੀਂ ਬੋਰ ਹੋਣ ਲੱਗ ਜਾਓਗੇ। ਆਪਣੇ ਤਾਂ ਚਲਾਨ ਆ ਇਹਨਾਂ ਚੀਜ਼ਾਂ ਦਾ, ਇਹ ਮੇਨ ਸ਼ਹਿਰ 'ਚ ਹੀ ਲਈ ਫਿਰਦੇ ਨੇ। ਇੱਥੇ ਹੈਲਮਟ ਦਾ ਰੌਲਾ ਤਾਂ ਹੈਗਾ, ਪਰ ਗੱਡੀਆਂ ਜੇ ਓਰੀਜਨਲ ਰੰਗ ਦੇ ਵਿੱਚ ਨਹੀਂ ਹੈਗੀ, ਜਿੰਨਾ ਸਟੀਕਰ ਇਹਨੇ ਲਵਾ ਰੱਖਿਆ, ਤਾਂ ਇਹ ਦਿੱਲੀ ਦੁੱਲੀ ਵਾਲੇ ਪਾਸੇ ਤਾਂ ਇਹਨੂੰ ਬਾਉਂਡ ਹੀ ਕਰ ਦਿੰਦੇ। ਵੈਸੇ ਤਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਹੋਰ ਬਹੁਤ ਚਲਾਨ ਹੁੰਦੇ ਨੇ, ਆਪਣੇ ਪੰਜਾਬ ਦੇ ਵਿੱਚ ਐਡਾ ਰਿਵਾਜ ਨਹੀਂ ਹੈਗਾ। ਨਹੀਂ ਚੱਪਲਾਂ ਪਾ ਕੇ ਮੋਟਰਸਾਈਕਲ ਚਲਾਉਣ ਤੇ, ਗੱਡੀ ਚਲਾਉਣ ਤੇ ਵੀ ਚੰਡੀਗੜ੍ਹ ਵਾਲੇ ਚਲਾਨ ਕੱਟ ਦਿੰਦੇ ਨੇ ਜੇ ਆਪਦੀ ਆਈ ਤੇ ਆਉਣ ਉਹ। ਠੀਕ ਹੈ ਜੀ। ਲਓ ਜੀ, ਇਸ ਟਾਈਮ ਅਸੀਂ ਇੰਡੀਅਨ ਰੈਸਟੋਰੈਂਟ ਦੇ ਵਿੱਚ ਬੈਠੇ ਹਾਂ ਤੇ ਇੰਡੀਅਨ ਰੈਸਟੋਰੈਂਟ ਦਾ ਨਾਮ ਹੈਗਾ ਜੀ Indian by nature.
Indian by nature.
ਤੇ ਸਾਡੇ ਨਾਲ ਬੰਦੇ ਬੈਠੇ ਨੇ। ਮੈਂ ਤੁਹਾਨੂੰ ਸਵੇਰੇ ਵਲੌਗ ਦੇ ਵਿੱਚ ਕਿਹਾ ਸੀ ਕਿ ਆਪਣੇ ਪਟਿਆਲੇ ਦੇ ਬੰਦੇ ਇੱਥੇ ਕੰਮ ਕਰਦੇ ਨੇ, ਜੌਬ ਕਰਦੇ ਨੇ, ਵੀ ਸ਼ਾਮ ਨੂੰ ਆਪਾਂ ਉਹਨਾਂ ਨਾਲ ਡਿਨਰ ਕਰਨਾ, ਉਹਨਾਂ ਨਾਲ ਮੇਲਾ ਗੇਲਾ ਕਰਨਾ। ਤੇ ਦੋਨੇ ਬਾਈ ਇਹ ਵੀ ਪਟਿਆਲੇ ਤੋਂ ਨੇ, ਜਿਨ੍ਹਾਂ ਕਰਕੇ ਕੰਟੈਕਟ ਬਣਿਆ, ਮੈਂ ਉਹਨਾਂ ਨਾਲ ਵੀ ਮਿਲਾਉਣਾ ਤੁਹਾਨੂੰ। ਤੇ ਬਾਈ ਜੀ, ਆਪਣਾ ਨਾਮ ਕੀ ਆ?
ਦੀਪਕ ਗੋਇਲ।
ਦੀਪਕ ਗੋਇਲ, ਤੁਸੀਂ ਖਾਸ ਪਟਿਆਲੇ ਤੋਂ?
ਜੀ ਜੀ।
ਤੁਸੀਂ ਵੀਰੇ, ਤੁਹਾਡਾ ਨਾਮ ਕੀ ਆ?
ਸਿਮਰਨਦੀਪ ਸਿੰਘ ਜੀ।
ਸਿਮਰਨਦੀਪ ਸਿੰਘ ਬਾਈ ਦਾ ਮੇਰੇ ਵਾਲਾ ਨਾਮ ਆ। ਤੇ ਤੁਹਾਨੂੰ ਵੀਰੇ ਕਿੰਨਾ ਕਿੰਨਾ ਚਿਰ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ? ਆਪਣਾ ਰੋਟੀ ਠੰਡੀ ਹੋ ਰਹੀ ਆ, ਆਪਾਂ ਬਾਕੀ ਗੱਲਾਂ ਬਾਅਦ ਚ ਕਰਾਂਗੇ। ਮੋਟਾ ਮੋਟਾ ਛੇਤੀ ਛੇਤੀ ਦੱਸ ਦਿਓ।
ਆਈਵਰੀ ਕੋਸਟ ਤਾਂ 1.5 ਸਾਲ ਹੋ ਗਏ।
1.5 ਸਾਲ ਹੋ ਗਿਆ। ਤੁਹਾਨੂੰ ਵੀਰੇ?
ਮੈਨੂੰ 3.5 ਸਾਲ ਹੋ ਗਏ ਜੀ।
ਠੀਕ ਹੈ ਵੀਰੇ। ਤੇ ਇਧਰਲੇ ਪਾਸੇ ਬਾਈ ਬੈਠੇ ਨੇ ਜਿਨ੍ਹਾਂ ਕਰਕੇ ਮੇਰਾ ਕੰਟੈਕਟ ਹੋਇਆ ਇੱਥੇ। ਪਰ ਯਾਰ ਬਾਈ ਮੈਂ ਦੱਸਾਂ, ਮੈਨੂੰ ਤੁਹਾਡਾ ਨਾਂ ਹੀ ਨਹੀਂ ਪਤਾ।
ਜਸਪਾਲ।
ਜਸਪਾਲ ਸਿੰਘ, ਕਿਉਂਕਿ ਮੈਂ ਤੁਹਾਡਾ ਨਾ ਆਪਦੇ WhatsApp ਤੇ ਲਿਖਿਆ ਹੋਇਆ ਆਈਵਰੀ ਕੋਸਟ ਵਾਲਾ ਬਾਈ, ਤੇ ਜਦੋਂ ਤੁਹਾਡੇ ਭਰਾ ਨੇ ਨੰਬਰ ਭੇਜਿਆ ਮੈਨੂੰ, ਉਹਨੇ ਲਿਖ ਰੱਖਿਆ ਸੀ ਛੋਟਾ ਭਾਈ।
ਛੋਟਾ ਭਾਈ।
ਹਾਂ, ਤੇ ਮੈਨੂੰ ਅੱਜ ਵੀ ਲੱਗੀ ਜਾਵੇ, ਮੈਂ ਕਿਹਾ ਯਾਰ ਮੈਂ ਗੱਲ ਤਾਂ ਕਰਨੀ ਆ, ਬਾਈ ਦਾ ਮੈਂ ਨਾਂ ਨਹੀਂ ਪੁੱਛਿਆ। ਤੇ ਹੁਣ ਬਾਈ ਦਾ ਕੱਦ ਖਾਸਾ ਵੱਡਾ, ਪਰ ਉਹ ਛੋਟਾ ਭਾਈ ਹੈ ਇਹ। ਤੇ ਜਦੋਂ ਛੋਟਾ ਭਾਈ ਐਡਾ ਵੱਡਾ ਤਾਂ ਵੱਡਾ ਭਾਈ ਕਿੱਡਾ ਵੱਡਾ ਹੋਊਗਾ। ਤੇ ਹੁਣ ਅਸੀਂ ਪ੍ਰਸ਼ਾਦਾ ਪਾਣੀ ਛਕ ਲਈਏ ਤੇ ਬਾਕੀ ਗੱਲਾਂ ਬਾਤਾਂ ਆਪਾਂ ਬਾਅਦ ਦੇ ਵਿੱਚ ਕਰਦੇ ਹਾਂ, ਠੀਕ ਹੈ ਵੀਰੇ? ਤੇ ਆਹ ਆਪਣਾ ਮਿੱਸੀ ਰੋਟੀ, ਇੱਧਰਲੇ ਪਾਸੇ ਬਾਈ?
ਪਿਆਜ਼।
ਮਲਾਈ ਪਿਆਜ਼।
ਮਲਾਈ ਪਿਆਜ਼।
ਸ਼ਾਹੀ ਪਿਆਜ਼।
ਸ਼ਾਹੀ ਪਿਆਜ਼। ਤੇ ਇੱਧਰਲੇ ਪਾਸੇ ਪਈ ਆਲੂ ਜੀਰਾ ਤੇ ਇੱਧਰਲੇ ਪਾਸੇ ਆਪਣੀ ਤੰਦੂਰੀ ਰੋਟੀਆਂ ਆ ਗਈਆਂ। ਠੀਕ ਹੈ ਜੀ। ਲੋ ਜੀ, ਰਾਤ ਦਾ 11 ਵਜੇ ਦਾ ਟਾਈਮ ਹੋ ਗਿਆ। ਖਾ ਪੀ ਕੇ ਅਸੀਂ ਗੱਲਾਂ ਗੁੱਲਾਂ ਮਾਰ ਕੇ ਬਹੁਤ ਵਧੀਆ ਆਪਾਂ ਗੱਲਾਂ ਕੀਤੀਆਂ, ਹਾਸੀ ਖੇਡਾ ਕੀਤਾ। ਤੇ ਬਾਈ ਹੋਰੇ ਹੁਣ ਮੈਨੂੰ ਹੋਟਲ 'ਚ ਛੱਡਣ ਆਏ ਸੀ। ਤੇ ਇਸ ਤੋਂ ਬਾਅਦ ਵੀਰੇ ਫਿਰ ਆਪਾਂ ਹੁਣ ਸਵੇਰੇ ਮਿਲਾਂਗੇ।
ਸਵੇਰੇ ਮਿਲਦੇ ਆ ਵੀਰੇ, ਤੈਨੂੰ ਖਵਾਉਂਦੇ ਆ ਪਰੌਂਠੇ ਆਲੂ ਵਾਲੇ।
ਸਵੇਰੇ, ਠੀਕ ਆ ਬਾਈ, ਸਵੇਰੇ 10-11 ਵਜੇ ਅਸੀਂ ਦੁਬਾਰੇ ਮਿਲਾਂਗੇ। ਬਾਕੀ ਬਾਈ ਹੋਰੇ, ਤੁਸੀਂ ਮਾੜਾ ਜਿਹਾ ਦੱਸੋ ਵੀਰੇ ਯਾਰ, ਤੁਸੀਂ ਕੰਮ ਕੀ ਕਰਦੇ ਹੋ ਇੱਥੇ? ਤਾਂ ਹਾਸੀ ਪਈ।
ਖਾਤੇ ਮੇਨਟੇਨ ਕਰਦੇ ਆ ਲੋਕ।
ਖਾਤੇ ਮੇਨਟੇਨ ਕਰਦੇ ਹੋ। ਤੁਸੀਂ ਤਿੰਨੇ ਜਾਣੇ ਇੱਕੋ ਹੀ ਕੰਪਨੀ 'ਚ ਕੰਮ ਕਰਦੇ ਹੋ? ਤਿੰਨੋਂ ਸੀਏ ਹੋ ਤੁਸੀਂ, ਠੀਕ ਹੈ ਬਾਈ। ਤੇ ਇੱਕੋ ਹੀ ਫਾਈਨਾਂਸ 'ਚ ਕੰਮ ਕਰਦੇ ਹੋ। ਤੇ ਤੁਹਾਨੂੰ ਕਿੰਨਾ ਕਿੰਨਾ ਟਾਈਮ ਹੋ ਗਿਆ ਇੱਥੇ?
ਮੈਨੂੰ ਇੱਥੇ 1 ਸਾਲ ਹੋ ਗਿਆ ਭਾਜੀ।
1 ਸਾਲ। ਤੇ ਤੁਹਾਨੂੰ ਵੀਰੇ?
ਮੈਨੂੰ ਅਫਰੀਕਾ 'ਚ 6 ਸਾਲ ਹੋ ਗਏ, ਬਟ ਇਸ ਕੰਟਰੀ 'ਚ 1 ਸਾਲ।
ਅਫਰੀਕਾ 'ਚ 6 ਸਾਲ ਹੋ ਗਏ, ਇਸ 'ਚ 1 ਸਾਲ। ਤੁਹਾਨੂੰ ਦੀਪਕ ਬਾਈ?
ਮੈਨੂੰ ਹੋ ਗਏ 3.5 ਸਾਲ ਹੋ ਗਏ ਇਸੇ ਕੰਟਰੀ।
ਇਸੇ ਕੰਟਰੀ 'ਚ, ਸੇਮ ਹੀ ਕੰਪਨੀ ਦੇ ਵਿੱਚ?
ਹਾਂਜੀ, ਹਾਂਜੀ, ਸੇਮ।
ਅੱਛਾ, ਠੀਕ ਹੈ। ਤੇ ਫਿਰ ਤੁਹਾਡਾ ਮਤਲਬ ਸਵੇਰੇ ਤੁਸੀਂ ਜਾਂਦੇ ਹੋ ਤੇ ਸ਼ਾਮ ਨੂੰ ਤੁਸੀਂ ਫ੍ਰੀ ਹੋ ਜਾਂਦੇ ਹੋ। ਸ਼ਨੀਵਾਰ ਐਤਵਾਰ ਛੁੱਟੀ?
ਸ਼ਨੀਵਾਰ ਐਤਵਾਰ ਛੁੱਟੀ।
ਚਲੋ ਠੀਕ ਹੈ, ਕੋਈ ਨਾ, ਮੈਂ ਬਾਈ ਹੋਰਾਂ ਨਾਲ ਆਪਾਂ ਕੱਲ੍ਹ ਨੂੰ ਮਿਲਾਂਗੇ ਤੇ ਹੋਰ ਗੱਲਾਂ ਬਾਤਾਂ ਹੋਈਆਂ ਜਾਂ ਹੋਰ ਕਿਸੇ ਬਾਈ ਨੂੰ ਮਿਲਣਾ ਹੋਇਆ ਤਾਂ ਆਪਾਂ ਉਹ ਸਵੇਰੇ ਰਿਕਾਰਡ ਕਰ ਲਾਂਗੇ। ਠੀਕ ਹੈ ਵੀਰੇ?
ਠੀਕ ਆ ਭਾਜੀ, ਓਕੇ, ਗੁੱਡ ਨਾਈਟ।
ਚਲੋ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਮਿਲਦੇ ਹਾਂ ਸਵੇਰੇ ਦੁਬਾਰੇ। ਲੋ ਜੀ, ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਅੱਜ ਜਿੰਨਾ ਵੀ ਕੁਝ ਹੈਗਾ ਸੀ ਸ਼ਹਿਰ ਦੇ ਵਿੱਚ ਦਿਖਾਉਣ ਵਾਲਾ, ਵੱਧੋ ਵੱਧ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਇੱਥੇ ਜ਼ਿਆਦਾ ਕੁਝ ਹੈ ਵੀ ਨਹੀਂ ਦੇਖਣ ਵਾਲਾ, ਆਪਣੇ ਮਤਲਬ ਦਾ ਨਹੀਂ ਹੈਗਾ। ਵੈਸੇ ਹੈਗਾ ਤਾਂ ਹੈਗਾ, ਪਰ ਉੱਥੇ ਮੈਨੂੰ ਵੀ ਮਤਲਬ ਉਹ ਚੀਜ਼ਾਂ ਦੇਖ ਕੇ ਸਵਾਦ ਨਹੀਂ ਆਉਣਾ ਸੀ, ਤਾਂ ਕਰਕੇ ਮੈਂ ਉੱਥੇ ਗਿਆ ਨਹੀਂ। ਇਸ ਸ਼ਹਿਰ ਦੇ ਵਿੱਚ ਮੈਂ 2 ਦਿਨ ਰਹਿ ਕੇ ਚੈੱਕ ਆਊਟ ਕਰ ਦੇਣਾ ਸੀ, ਪਰ ਹੁਣ ਇੱਥੇ ਮੈਨੂੰ ਘੱਟੋ ਘੱਟ 2 ਜਾਂ 3 ਦਿਨ ਹੋਰ ਰਹਿਣਾ ਪਊਗਾ, ਕਿਉਂਕਿ ਆਪਾਂ ਕਿਸੇ ਹੋਰ ਨਵੀਂ ਥਾਂ ਦਾ ਜਾਂ ਨਵੀਂ ਜਗ੍ਹਾ ਦਾ ਵੀਜ਼ਾ ਵਗੈਰਾ ਅਪਲਾਈ ਕਰਨਾ ਤੇ ਇਸੇ ਦੇਸ਼ 'ਚੋਂ, ਇਸੇ ਦੇਸ਼ ਦੇ ਏਅਰਪੋਰਟ 'ਚੋਂ ਆਪਾਂ ਫਲਾਈਟ ਫੜਨੀ ਆ ਤੇ ਨਵੀਂ ਥਾਂ ਤੇ ਤੁਹਾਨੂੰ ਲੈ ਕੇ ਚੱਲਾਂਗੇ। ਹੋ ਸਕਦਾ ਵੀ ਉਹ ਥਾਂ ਤੁਹਾਨੂੰ ਪਸੰਦ ਆਵੇ। ਇੱਧਰਲੀਆਂ ਥਾਂ ਮੈਨੂੰ ਲੱਗਿਆ ਵੀ ਤੁਹਾਨੂੰ ਘੱਟ ਪਸੰਦ ਆ ਰਹੀਆਂ ਨੇ, ਕਿਉਂਕਿ ਇੱਧਰ ਬਾਈ ਟਰੈਵਲ ਕਰਨਾ ਹੀ ਆ ਇਕੱਲਾ, ਕੋਈ ਦੇਖਣ ਨੂੰ ਜ਼ਿਆਦਾ ਹੈ ਨਹੀਂ, ਸਿਰਫ ਟਰੈਵਲ ਹੀ ਕਰ ਰਹੇ ਹਾਂ ਆਪਾਂ। ਜਿਹੜੇ ਇੱਕ ਦੋ ਥਾਵਾਂ ਆਪਾਂ ਦੇਖਣ ਵਾਲੀਆਂ ਹੈਗੀਆਂ ਸੀ, ਉਹ ਮੋਰੋਕੋ 'ਚ ਹੈਗੀਆਂ ਸੀ। ਤੇ ਹੁਣ ਇੱਕ ਤਾਂ ਚਲੋ ਇਹ ਰੀਜ਼ਨ ਹੋ ਗਿਆ ਵੀ ਇੱਧਰ ਜ਼ਿਆਦਾ ਕੁਛ ਹੈ ਨਹੀਂ ਦੇਖਣ ਵਾਲਾ, ਹੈ ਨਾ। ਤੇ ਦੂਜਾ ਹੈ ਕਿ ਇਸ ਤੋਂ ਜਿਹੜੀ ਅਗਲੀ ਕੰਟਰੀ ਹੈ ਘਾਨਾ, ਉਹ ਮੈਨੂੰ ਵੀਜ਼ਾ ਨਹੀਂ ਦੇ ਰਹੀ, ਉਹ ਵੀ ਇੱਕ ਪੰਗਾ ਪੈ ਗਿਆ। ਸੋ ਦੇਖਦੇ ਹਾਂ ਜਿਵੇਂ ਦਾ ਵੀ ਪ੍ਰੋਸੈਸ ਹੋਊਗਾ, ਕੀ ਪਤਾ ਵੀਜ਼ਾ ਮਿਲ ਗਿਆ ਫਿਰ ਇੱਧਰ ਨੂੰ ਲੰਘ ਜਾਂਗੇ, ਜੇ ਵੀਜ਼ਾ ਨਾ ਮਿਲਿਆ ਫਿਰ ਕਿਸੇ ਹੋਰ ਕੰਟਰੀ 'ਚ ਲੈ ਕੇ ਚੱਲਾਂਗੇ, ਪਰ ਲੈ ਕੇ ਤੁਹਾਨੂੰ ਵਧੀਆ ਥਾਂ 'ਤੇ ਚੱਲਾਂਗੇ। ਆਪਦੇ ਵੱਲੋਂ ਅਸੀਂ ਕੋਸ਼ਿਸ਼ ਇਹੀ ਕਰਦੇ ਹੁੰਦੇ ਹਾਂ। ਸੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ ਜੀ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।